ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਕੱਢਿਆ ਗਿਆ, ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਕੋਲ ਕੋਈ ਅਧਿਕਾਰ ਨਹੀਂ, ਹੈ ਨਾ? ਤੇ ਜਿਹੜਾ ਇਹ ਮੌਜੂਦਾ ਸਥਿਤੀ ਹੈ akali dal ਦੀ, ਕਿਵੇਂ ਪੜ੍ਹ ਰਹੇ ਹੋ ਤੁਸੀਂ ਇਹਨੂੰ?
ਯਾਨੀ ਮੈਨੂੰ ਇਹ ਮਹਿਸੂਸ ਹੁੰਦਾ ਵੀ ਅਸਲ 'ਚ ਨਾ akali dal ਮੁੱਦਿਆਂ ਦੀ ਸਿਆਸਤ ਛੱਡ ਗਿਆ।
ਨਹੀਂ, ਉਹ ਕੋਈ ਸਿਆਸੀ ਮੌਕਾ ਪ੍ਰਸਤੀ ਹੈ ਜਾਂ ਕੋਈ ਮਜਬੂਰੀ ਸੀ?
ਮੈਨੂੰ ਐਂ ਲੱਗਦਾ ਵੀ ਅਸਲ 'ਚ ਨਾ ਪੰਜਾਬ 'ਚ ਜਿੱਡੀ ਵੱਡੀ ਕੁੱਟ ਪਈ ਸੀ, ਜਿੰਨਾ ਜ਼ੁਲਮ ਹੋਇਆ ਸੀ, ਇਹਨਾਂ ਨੇ ਮੁੱਦੇ ਤਾਂ ਉਹ ਚੱਕ ਲਏ। ਜਾਣੀ ਆਮ ਬੋਲੀ 'ਚ ਜਿਵੇਂ ਕਹਿਣਾ ਹੁੰਦਾ, ਜਿਵੇਂ ਡਰ ਗਏ ਹੁੰਦੇ ਆ ਨਾ ਜੀ, ਅਮਨ ਸ਼ਾਂਤੀ ਦੀ ਗੱਲ ਕਰਕੇ ਮੁੱਦੇ ਛੱਡ ਦੋ। ਜਿਹੜੇ ਵਾਅਦੇ ਕੀਤੇ ਨੇ ਲੋਕਾਂ 'ਚ, ਜੋ ਤੁਸੀਂ ਆਸਾਂ ਦਿਖਾਈਆਂ ਨੇ ਜਾਂ ਜਿਹੜਾ ਉਹਨਾਂ 'ਚ ਦਰਦ ਪਿਆ, ਉਹਦੀ ਥਾਂ ਪਾ ਕੇ ਉਹਨੂੰ ਦੂਰ ਕਰਨ ਵਾਲੇ ਪਾਸੇ ਚੱਲਣ ਦੀ ਥਾਂ ਮਤਲਬ ਸਿਰਫ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਮੂਹਰੇ ਕਰ ਲਈ।
ਕੱਲ੍ਹ ਮਹੇਸ਼ ਇੰਦਰ ਗਰੇਵਾਲ ਨੇ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਵੀ ਦੇਖੋ ਜੀ, ਜਿਹੜਾ ਸਰਪ੍ਰਸਤ ਹੁੰਦਾ ਉਹ ਇੱਕ ਜਿਹੜਾ ਵਰਡ ਹੈ ਇੰਗਲਿਸ਼ ਦਾ ਸਰਪਲਸ, ਉਹਦੇ ਚੋਂ ਆਇਆ, ਹੈ ਨਾ?
ਸਰਪਲਸ, ਜਿਵੇਂ ਕਹਿੰਦੇ ਆ, ਥੋਥਾ ਚਨਾ ਬਾਜੇ ਘਣਾ। ਜਦੋਂ ਤੁਹਾਡੇ ਕੋਲ ਇੱਕ ਵਿਚਾਰ ਦੀ ਤਾਕਤ ਆ, ਤੁਹਾਡੇ ਕੋਲੇ ਕੋਈ ਨਜ਼ਰੀਆ, ਉਹਦੇ ਆਧਾਰ ਤੇ ਖੜ ਕੇ ਤੁਸੀਂ ਗੱਲਾਂ ਨੂੰ ਐਕਸਪਲੇਨ ਕਰੋਗੇ ਵੀ ਕੱਢਣ ਕਢਾਉਣ ਨੂੰ ਤਾਂ ਭੂੰਦੜ ਰੱਖਿਆ, ਗਰੇਵਾਲ ਰੱਖਿਆ ਪਟਾਕੇ ਪਾਉਣ ਨੂੰ, ਜੇ ਜਵਾਬ ਨਾ ਔੜੇ ਕਿਸੇ ਗੱਲ ਦਾ, ਬੈਂਸ ਤੇ ਚੀਮੇ ਰੱਖੇ ਨੇ ਘਚੋਲਾ ਪਾਉਣ ਨੂੰ।
ਸੁਖਬੀਰ ਬਾਦਲ ਅਜਿਹਾ ਕਿਉਂ ਨਹੀਂ ਕਰ ਸਕੇ?
ਸੁਖਬੀਰ ਬਾਦਲ ਇਸ ਕਰਕੇ ਨਹੀਂ ਕਰ ਸਕਿਆ ਵੀ ਇਹਨੇ ਮੁੱਦਿਆਂ ਦੀ ਸਿਆਸਤ ਲਈ ਲੜਾਈ ਦਾ ਕਦੇ ਮੂੰਹ ਨਹੀਂ ਦੇਖਿਆ।
sea7 Australia ਦੇ ਮੰਚ ਤੇ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੇਲੇ akali dal ਦੇ ਵਿੱਚ ਖਲਾਰਾ ਪਿਆ ਹੋਇਆ, ਖੱਖੜੀਆਂ ਕਰੇਲੇ ਹੋਇਆ akali dal ਜਾਪਦਾ। ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਕੱਢਿਆ ਗਿਆ ਹੁਣ ਪਾਰਟੀ ਦੇ ਵਿੱਚੋਂ। ਪਹਿਲਾਂ ਉਹਨਾਂ ਦੇ ਜਿਹੜੇ ਸਾਰੇ ਗਰੁੱਪ ਨੂੰ ਕੱਢਿਆ ਗਿਆ ਸੀ ਤੇ ਇਸ ਦੇ ਵਿੱਚ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਦਾ ਜਿਹੜਾ ਦੌਰ ਦੌਰਾ ਹੈ ਉਹ ਚੱਲ ਰਿਹਾ ਤੇ ਬਾਗੀਆਂ ਦਾ ਜਿਹੜਾ ਧੜਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ akali dal ਤਾਂ ਹੁਣ ਸਾਡੇ ਨਾਲ ਹੀ ਰਹਿ ਗਿਆ, ਉੱਧਰ ਤਾਂ ਸਿਰਫ ਬਾਦਲ ਪਰਿਵਾਰ ਹੈ। ਤੇ ਇਸ ਸਾਰੇ ਨੁਕਤੇ ਦੇ ਵਿੱਚ ਜਿਹੜੇ ਆਲਟਰਨੇਟਿਵ ਨੇ ਸਿੱਖ ਸਿਆਸਤ ਦੇ ਪੰਜਾਬ ਦੇ ਵਿੱਚ, ਜੇ akali dal ਕਿਸੇ ਪਾਸੇ ਨੂੰ ਹੁੰਦਾ ਤਾਂ ਫਿਰ ਕਿਹੜੇ ਮੁਤਬਾਦਲ ਨੇ ਜਿਹੜੇ ਸਿੱਖ ਪੋਲਿਟਿਕਸ ਜਾਂ ਪੰਜਾਬ ਦੇ ਵਿੱਚ ਜਿਹੜੀ ਰੀਜਨਲ ਪੋਲਿਟਿਕਸ ਹੈ ਉਸ ਨੂੰ ਅੱਗੇ ਕਰ ਸਕਦੇ ਨੇ? ਇਹ ਹਲੇ ਇੱਕ ਖੁੱਲ੍ਹਾ ਸਵਾਲ ਬਣਿਆ ਹੋਇਆ। ਆਪਾਂ ਮਾਲਵਿੰਦਰ ਸਿੰਘ ਮਾਲੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਸਾਰੇ ਸਿਨਾਰੀਓ ਨੂੰ ਕਿੱਦਾਂ ਪੜ੍ਹ ਰਹੇ ਨੇ, akali dal ਦਾ ਭਵਿੱਖ ਨੂੰ ਕਿੱਦਾਂ ਦੇਖ ਰਹੇ ਆ ਤੇ ਜਿਹੜੇ ਲੋਕ ਮੁਤਬਾਦਲ ਦੇਣ ਦਾ ਦਾਅਵਾ ਕਰਦੇ ਨੇ ਉਹਨਾਂ ਦੀ ਪੋਲਿਟਿਕਸ ਕਿੱਥੇ ਖੜ੍ਹੀ ਵੇਖਦੇ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।
ਸਰ, ਤੁਸੀਂ ਕਿੱਦਾਂ ਦੇਖਦੇ ਹੋ, ਸੁਖਦੇਵ ਸਿੰਘ ਢੀਂਡਸਾ ਤੁਹਾਡੇ ਇਲਾਕੇ 'ਚੋਂ ਵੀ ਆਉਂਦੇ ਨੇ, ਉਹਨਾਂ ਨੂੰ ਕੱਢਿਆ ਗਿਆ, ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਕੋਲ ਕੋਈ ਅਧਿਕਾਰ ਨਹੀਂ, ਹੈ ਨਾ? ਤੇ ਜਿਹੜਾ ਇਹ ਮੌਜੂਦਾ ਸਥਿਤੀ ਹੈ akali dal ਦੀ, ਕਿਵੇਂ ਪੜ੍ਹ ਰਹੇ ਹੋ ਤੁਸੀਂ ਇਹਨੂੰ?
ਜਾਣੀ ਮੈਨੂੰ ਇਹ ਮਹਿਸੂਸ ਹੁੰਦਾ ਵੀ ਅਸਲ 'ਚ ਨਾ akali dal ਮੁੱਦਿਆਂ ਦੀ ਸਿਆਸਤ ਛੱਡ ਗਿਆ।
ਜੀ
ਮੁੱਦਿਆਂ ਦੀ ਸਿਆਸਤ ਛੱਡ ਕੇ ਸੱਤਾ ਤੇ ਕਾਬਜ ਹੋਣਾ ਜਾਂ ਸੱਤਾ 'ਚ ਭਾਈਵਾਲ ਹੋਣ ਦੀ ਸਿਆਸਤ ਕੀਤੀ ਹੈ ਇਹਨੇ ਪਿਛਲੇ 2-3 ਦਹਾਕਿਆਂ ਤੋਂ।
ਜੀ।
ਸੰਕਟ ਅਸਲ 'ਚ ਮੁਲਕ ਦੇ ਵਿੱਚ ਵੀ ਆ, ਪੰਜਾਬ ਦੇ ਵਿੱਚ ਖਾਸ ਕਰਕੇ ਆ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਵਿਕਸਿਤ ਖਿੱਤਾ, ਇਹਨੂੰ ਤਬਦੀਲੀ ਦੀ ਬਹੁਤ ਜ਼ਬਰਦਸਤ ਲੋੜ ਆ, ਕਿਉਂਕਿ ਵਿਕਾਸ ਦੇ ਇੱਕ ਪੜਾਅ ਤੇ ਜਾ ਕੇ ਇਹ ਜਾਮ ਹੋਇਆ।
ਜੀ
ਬਾਕੀ ਬਹੁਤ ਪਛੜੇ ਹੋਏ ਇਲਾਕੇ ਨੇ, ਉਹ ਹੌਲੀ ਹੌਲੀ ਅੱਗੇ ਆ ਰਹੇ ਨੇ, ਜਿਵੇਂ ਆਪਾਂ ਦੇਖਦੇ ਹਾਂ ਸਾਰੇ ਕਾਸੇ ਨੂੰ।
ਜੀ
ਹੁਣ ਮੁਲਕ ਦੀ ਸਿਆਸਤ ਦੇ ਵਿੱਚ ਵੀ ਸੰਕਟ ਹੈ ਨਾ। ਹੁਣ ਮੋਦੀ ਨੇ ਜਿਹੜੀ ਮਾਰਨ ਖੁੰਡੀ ਸਿਆਸਤ ਅੱਗੇ ਮੂਹਰੇ ਕੀਤੀ ਸੀ, ਇੱਕ ਵਾਰ ਤਾਂ ਉਹਨੂੰ ਡੈਂਟ ਪੈ ਹੀ ਗਿਆ। ਜਿਵੇਂ ਆਪਾਂ ਕਹਿੰਦੇ ਵੀ RSS ਦਾ ਰੌਲਾ, RSS ਕਹਿੰਦਾ ਇਹਨੇ ਕਾਂਗਰਸ ਮੁਕਤ ਭਾਰਤ ਕਿਹਾ ਸੀ, ਉਹਨੇ ਕਿਹਾ ਵੀ ਦੁਸ਼ਮਣ ਨਹੀਂ ਹੁੰਦਾ, ਵਿਰੋਧੀ ਆ ਰਹੀਆਂ ਨੇ ਨਾ ਗੱਲਾਂ ਸਾਹਮਣੇ।
ਜੀ ਜੀ
ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਦੇ ਵਿੱਚ ਮਤਲਬ ਇਹੀ ਸੰਕਟ ਆ ਕਿ ਉਹ ਮੁੱਦਾ ਵਿਹੀਣ ਨੇ, ਉਹਨਾਂ ਕੋਲੇ ਕੋਈ ਟਾਰਗੇਟ ਨਹੀਂ ਹੈ।
ਹੂੰ
ਸਰਕਾਰ ਬਣਾਉਣ, ਚਲਾਉਣ ਜਾਂ ਵਿਰੋਧ ਕਰਨਾ ਇੱਕ ਹੋਰ ਗੱਲ ਆ, ਇੱਕ ਇਹ ਆ ਵੀ ਤੁਸੀਂ ਲੋਕਾਂ ਦੀ ਬਿਹਤਰੀ ਲਈ ਇੱਕ ਮੁੱਦਿਆਂ ਦੀ ਸਿਆਸਤ ਉਭਾਰਦੇ ਹੋ, ਉਹਦਾ ਕੋਈ ਰੋਡ ਮੈਪ ਲੋਕਾਂ ਦੇ ਸਾਹਮਣੇ ਤੁਸੀਂ ਪੇਸ਼ ਕਰਦੇ ਹੋ।
ਜੀ ਜੀ।
akali dal ਨਾਲ ਦੁਖਾਂਤ ਇਹ ਵਾਪਰਿਆ ਵੀ ਜਿਹੜੀ ਇਹ ਮੁੱਦਿਆਂ ਦੀ ਸਿਆਸਤ ਲੈ ਕੇ 96 ਜਾਂ 97 ਚ ਸਾਹਮਣੇ ਆਇਆ, ਉਦੋਂ ਬਾਅਦ ਉਹਨਾਂ ਵੱਲ ਇਹਨੂੰ ਮੂੰਹ ਫੇਰ ਲਿਆ।
ਨਹੀਂ, ਉਹ ਕੋਈ ਸਿਆਸੀ ਮੌਕਾ ਪ੍ਰਸਤੀ ਹੈ ਜਾਂ ਕੋਈ ਮਜਬੂਰੀ ਸੀ?
ਮੈਨੂੰ ਐਂ ਲੱਗਦਾ ਵੀ ਅਸਲ 'ਚ ਨਾ ਪੰਜਾਬ 'ਚ ਜਿੱਡੀ ਵੱਡੀ ਕੁੱਟ ਪਈ ਸੀ, ਜਿੰਨਾ ਜ਼ੁਲਮ ਹੋਇਆ ਸੀ, ਇਹਨਾਂ ਨੇ ਮੁੱਦੇ ਤਾਂ ਉਹ ਚੱਕ ਲਏ। ਜਾਣੀ ਆਮ ਬੋਲੀ 'ਚ ਜਿਵੇਂ ਕਹਿਣਾ ਹੁੰਦਾ, ਜਿਵੇਂ ਡਰ ਗਏ ਹੁੰਦੇ ਆ ਨਾ ਜੀ, ਵੀ ਯਾਰ ਬਹੁਤ ਕੁਝ ਹੋ ਗਿਆ। ਇੱਕ ਤਾਂ ਇਹ ਕਹਿਣਾ ਵੀ ਹੁਣ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਦੀ ਲੋੜ ਆ, ਇੱਕ ਹੋਰ ਗੱਲ ਆ। ਇੱਕ ਤੁਸੀਂ ਅਮਨ ਸ਼ਾਂਤੀ ਦੀ ਗੱਲ ਕਰਕੇ ਮੁੱਦੇ ਛੱਡ ਦਿਓ, ਜਿਹੜੇ ਵਾਅਦੇ ਕੀਤੇ ਨੇ ਲੋਕਾਂ 'ਚ, ਜੋ ਤੁਸੀਂ ਆਸਾਂ ਦਿਖਾਈਆਂ ਨੇ ਜਾਂ ਜਿਹੜਾ ਉਹਨਾਂ 'ਚ ਦਰਦ ਪਿਆ, ਉਹਦੀ ਥਾਂ ਪਾ ਕੇ ਉਹਨੂੰ ਦੂਰ ਕਰਨ ਵਾਲੇ ਪਾਸੇ ਚੱਲਣ ਦੀ ਥਾਂ ਮਤਲਬ ਸਿਰਫ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਮੂਹਰੇ ਕਰ ਲਈ, ਜਿਹਦੇ ਵਿੱਚੋਂ ਜਿਹਦਾ ਜਿੰਨਾ ਕੁ ਦਾਅ ਲੱਗਿਆ ਉਹਨੇ ਓਨਾ ਕੁ ਦਾਅ ਲਾਇਆ ਸਾਰੇ ਕਾਸੇ ਦੇ ਵਿੱਚ।
ਹੂੰ ਜੀ ਹੂੰ
ਕਿਉਂਕਿ ਪੰਜਾਬ ਬਦਲ ਦੀ ਸਿਆਸਤ ਚਾਹੁੰਦਾ, ਜਿਵੇਂ ਨਵਜੋਤ ਸਿੰਘ ਸਿੱਧੂ ਨੇ ਉਭਾਰੀ ਸੀ ਇੱਕ ਸਿਆਸਤ, ਚਲੋ ਉਹਦਾ ਆਪਦਾ ਸਟਾਈਲ ਆ, ਉਹ ਤੇ ਕਿਸੇ ਨੂੰ ਲੱਖ ਇਤਰਾਜ਼ ਹੋਣ ਜਾਂ ਹੁਣ ਵੀ ਲੋਕ ਕਹਿੰਦੇ ਨੇ ਵੀ ਕਿੱਥੇ ਗਿਆ ਉਹ, ਕਿਉਂ ਨਹੀਂ ਆਉਂਦਾ, ਇਹ ਇੱਕ ਵੱਖਰਾ ਸਵਾਲ ਆ।
ਜੀ
ਪਰ ਉਹ ਸਿਆਸਤ ਵੀ ਉਸ ਸਮੇਂ ਕਾਂਗਰਸ ਨੇ ਪਿੱਛੇ ਕਰਤੀ।
ਹੂੰ
ਜੇ ਅੱਜ ਉਲਟਾ ਤੁਸੀਂ ਦੇਖੋ ਵੀ ਰਾਹੁਲ ਗਾਂਧੀ ਨੇ ਮੋਦੀ ਦੇ ਖਿਲਾਫ ਮੁੱਦਿਆਂ ਦੀ ਸਿਆਸਤ ਉਭਾਰ ਕੇ ਕਾਂਗਰਸ 'ਚ ਜਾਨ ਪਾਤੀ, ਇੱਕ ਵਿਰੋਧੀ ਧਿਰ ਵਜੋਂ ਉੱਭਰਿਆ, ਦੂਜਾ ਇੱਕ ਬਹੁਤ ਮੁਲਕ ਦੇ ਮਤਲਬ ਸਮਰੱਥਾਵਾਨ ਲੀਡਰ ਵਜੋਂ ਉੱਭਰ ਰਿਹਾ, ਉਹ ਜਿਹਾ ਜਿਹਾ ਰੋਲ ਨਿਭਾ ਰਿਹਾ।
ਹੂੰ। ਪਰ ਸੁਖਬੀਰ ਬਾਦਲ ਅਜਿਹਾ ਕਿਉਂ ਨਹੀਂ ਕਰ ਸਕੇ?
ਸੁਖਬੀਰ ਬਾਦਲ ਇਸ ਕਰਕੇ ਨਹੀਂ ਕਰ ਸਕਿਆ ਵੀ ਇਹਨੇ ਮੁੱਦਿਆਂ ਦੀ ਸਿਆਸਤ ਲਈ ਲੜਾਈ ਦਾ ਕਦੇ ਮੂੰਹ ਨਹੀਂ ਦੇਖਿਆ।
ਹੂੰ
ਇਹ ਉਹ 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 ਇਹਦੀ ਜਿਹੜੀ ਪਰਵਰਿਸ਼ ਹੋਈ ਆ, ਉਹ ਮਤਲਬ ਬਾਹਰੇ ਹੋਈ ਆ।
ਹੂੰ
ਜਦੋਂ ਸੱਤਾ ਜਾਂ ਤਾਕਤ ਤੁਹਾਡੇ ਕੋਲੇ ਆਉਣ ਲੱਗੀ, ਉਦੋਂ ਤੁਸੀਂ ਐਂਟਰ ਹੋ ਗਏ ਆ ਕੇ ਉਹਦੇ ਵਿੱਚ ਆਉਣ ਸਾਰ ਤੁਸੀਂ ਫਿਰ ਇਹ ਹੋ ਗਿਆ ਵੀ ਸਰਕਾਰਾਂ ਵਧੀਆ ਤਰੀਕੇ ਨਾਲ ਕਿਵੇਂ ਚਲਾਉਣੀਆਂ ਨੇ। ਫਿਰ ਉਹਦੇ ਵਿੱਚੋਂ ਇਹਦਾ ਜਿਹੜਾ ਆਪਦਾ ਸਟਾਈਲ ਆ, ਹੁਣ ਜਿਹੜਾ ਦੂਜੀ ਵਾਰ ਰਿਪੀਟ ਹੋਈ ਉਦੋਂ ਅਕਾਲੀ ਸਰਕਾਰ, ਉਦੋਂ ਥਾਪੀ ਸੁਖਬੀਰ ਨੂੰ ਮਿਲੀ ਨਾ। ਸੁਖਬੀਰ ਨੇ ਮੈਨੇਜਮੈਂਟ ਦੇ ਪੱਖੋਂ ਵੀ ਵਿਰੋਧੀ ਉਮੀਦਵਾਰ ਦੇ ਖਿਲਾਫ ਵਿਰੋਧ ਕਿਵੇਂ ਖੜਾ ਕਰਨਾ ਜਾਂ ਕਿਸੇ ਨੂੰ ਕਿਵੇਂ ਪੱਟਣਾ ਜਾਂ ਕਿਸੇ ਨੂੰ ਕੀ ਕਰਨਾ, ਮੈਨੇਜਮੈਂਟ ਦੀ ਗੱਲ ਕੀਤੀ ਨਾ, ਉਹਦੀ ਸੁਖਬੀਰ ਦੀ ਬੱਲੇ ਬੱਲੇ ਹੋਈ।
ਜੀ।
ਪਰ ਉਹੀ ਤਰੀਕਾ ਜਦੋਂ ਇਹਨੇ ਪਾਰਟੀ ਚਲਾਉਣ 'ਚ ਜਾਂ ਉਹ 'ਚ ਅਪਣਾ ਲਿਆ, ਉਹਦਾ ਸਿੱਟਾ ਇਹ ਨਿਕਲਿਆ ਵੀ ਲੋਕਾਂ ਤੋਂ ਨਿਖੜ ਗਿਆ ਇਹ ਮੁੜ ਕੇ।
ਹੂੰ
ਹੁਣ ਜਿਹੜਾ ਇਹ ਸਵਾਲ ਆ ਲਗਾਤਾਰ ਚੋਣਾਂ ਹਾਰਨ ਦਾ, ਕਿਉਂਕਿ ਉਹ ਕਾਠ ਦੀ ਹਾਂਡੀ ਵਾਰ-ਵਾਰ ਤਾਂ ਚੜ੍ਹਦੀ ਨਹੀਂ।
ਹੂੰ
ਇੱਕ ਵਾਰ ਤੁਸੀਂ ਉਹ ਉਸ ਤਰ੍ਹਾਂ, ਕਿਉਂ ਦੂਜੀ ਪੰਥਕ ਸਿਆਸਤ ਆ, ਪੰਥਕ ਵਿਹਾਰ ਆ ਜਿਹੜਾ akali dal ਦੀ ਜਿਹੜੀ ਪਹੁੰਚ ਆ, ਉਹ ਬਿਲਕੁਲ ਹੋ ਰਿਹਾ
ਨਹੀਂ, ਪਰ ਤੁਸੀਂ ਕੀ ਸਮਝਦੇ ਹੋ, ਜਿਹੜੀ ਇੱਕ ਭਾਰਤ ਜੋੜੋ ਯਾਤਰਾ ਸੀ ਤੇ ਇੱਕ ਸੁਖਬੀਰ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਹੈ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਵੀ ਉਹੀ ਕੋਸ਼ਿਸ਼ ਸੀ?
ਨਹੀਂ। ਲੋਕਾਂ ਦੇ ਵਿੱਚ ਗੇੜਾ ਕੱਢਣਾ ਇੱਕ ਹੋਰ ਗੱਲ ਆ, ਲੋਕਾਂ ਨੂੰ ਮਿਲਣਾ ਤੇ ਨਾਲ ਦੀ ਨਾਲ ਉਹ ਮੁੱਦੇ ਚੱਕਣੇ ਉਭਾਰਨੇ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਇਸੇ ਦੌਰਾਨ ਉਹਨੇ ਪਹਿਲਾ ਸਵਾਲ ਸਭ ਤੋਂ ਵੱਡਾ ਇਹ ਚੱਕਿਆ ਵੀ MSP ਦੀ ਗਰੰਟੀ ਦਾ ਕਾਨੂੰਨ ਬਣਾਉਣਾ ਚਾਹੀਦਾ।
ਜੀ।
ਦੂਜਾ ਸਵਾਲ ਉਹਨੇ ਇਹ ਚੱਕਿਆ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਉਹਦਾ ਉਹਨੇ ਰੋਡ ਮੈਪ ਪਾਸ ਕੀਤਾ ਵੀ ਜੇ 16 ਲੱਖ ਕਰੋੜ ਕੁਝ ਬੰਦਿਆਂ ਦਾ ਮਾਫ ਕੀਤਾ ਜਾ ਸਕਦਾ ਤਾਂ ਇੱਧਰ ਕਿਉਂ ਨਹੀਂ ਦਿੱਤਾ ਜਾ ਸਕਦਾ।
ਹੂੰ
ਮਨਰੇਗਾ ਜੀ ਦੀ ਮਜ਼ਦੂਰੀ ਵਾਲੀ ਗੱਲ ਵਧਾਉਣ ਦੀ ਗੱਲ ਕੀਤੀ, ਬੇਰੁਜ਼ਗਾਰਾਂ ਵਾਲੀ ਗੱਲ ਕੀਤੀ, ਨੋਟਬੰਦੀ ਬਾਰੇ ਉਹਨੇ ਪੋਜੀਸ਼ਨ ਲਈ।
ਜੀ।
ਤੁਰ ਫਿਰ ਕੇ ਉਹਨੇ ਇਹ ਦੇਖਿਆ ਵੀ ਜਿਹੜਾ ਰੁਜ਼ਗਾਰ ਦੇਣ ਵਾਲੇ ਨੇ ਛੋਟੇ ਉਦਯੋਗ ਜਾਂ ਮੱਧਲੇ ਉਦਯੋਗ, ਵੀ ਉਹ ਤਾਂ ਮਾਰੇ ਗਏ, ਸਾਰਾ ਕੁਝ ਪਾੜਾ, ਕੁਝ ਘਰਾਣੇ ਬਹੁਤ ਅਮੀਰ ਹੋਈ ਜਾ ਰਹੇ ਨੇ, ਬਾਕੀ ਸਾਰੇ ਰਗੜੇ ਜਾ ਰਹੇ ਨੇ।
ਜੀ।
ਉਹ ਅਹਿਸਾਸ ਦੇ ਵਿੱਚੋਂ ਨਾਲ ਦੀ ਨਾਲ ਮੁੱਦੇ ਉਭਾਰਦਾ ਗਿਆ ਤੇ ਫਿਰ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਵੀ ਤੇ ਪ੍ਰਚਾਰ ਦੇ ਵਿੱਚ ਵੀ ਉਹਨੇ ਉਹੀ ਗੱਲ ਉਭਾਰੀ।
ਹੂੰ ਜੀ।
ਮੋਦੀ ਖਿਲਾਫ ਮੁੱਦਿਆਂ ਦੀ ਸਿਆਸਤ ਉਭਾਰੀ ਹੈ ਜਿਹੜੀ, ਉਸ ਕਰਕੇ ਇਹ ਸਾਰੀ ਗੱਲ ਆਈ ਹੈ। ਤੇ ਫਿਰ ਉਹਨਾਂ ਪ੍ਰਤੀ ਉਹਨਾਂ ਦੀ ਕਮਿਟਮੈਂਟ ਦੇਖ ਲਓ।
ਹੂੰ
ਹੁਣ ਐਲਾਨਨਾਮਾ ਤਾਂ akali dal ਨੇ ਵੀ ਲਿਖਿਆ, ਬਹੁਤ ਵਧੀਆ, ਤੁਸੀਂ ਪੜ੍ਹੋ, ਜਿਹੜੇ ਸਾਰੇ ਠੰਡੇ ਬਸਤੇ 'ਚ ਪਾਈਆਂ ਹੋਈਆਂ ਗੱਲਾਂ ਸੀ ਉਹ 'ਚ ਲਿਖ ਲਈਆਂ, ਪਰ ਕਿਉਂਕਿ ਉਹ ਤੁਹਾਡੀ ਸੋਚ ਦਾ ਹਿੱਸਾ ਨਹੀਂ, ਤੁਹਾਡੇ ਵਰਤਾਂਤ ਦਾ ਹਿੱਸਾ ਨਹੀਂ, ਚਾਹੇ ਉਹ ਲਿਖਦੇ ਚਾਹੇ ਨਾ ਲਿਖਦੇ, ਉਹਦਾ ਅਸਰ ਹੀ ਨਹੀਂ ਕੋਈ ਹੋਇਆ।
ਜੀ। ਜੀ। ਹੂੰ ਹੂੰ
ਦੂਜੇ ਪਾਸੇ ਤੁਸੀਂ ਪੰਜਾਬ ਕਾਂਗਰਸ ਦੇਖ ਲਓ, ਪੰਜਾਬ ਕਾਂਗਰਸ ਨੇ ਰਾਹੁਲ ਦੇ ਏਜੰਡੇ ਵੱਲ ਮੂੰਹ ਨਹੀਂ ਕੀਤਾ। ਇਹ ਵੱਖਰੀ ਗੱਲ ਆ ਵੀ 7 ਸੀਟਾਂ ਉਹ ਲੈ ਗਏ, ਪਰ ਲੜਾਈ ਤਾਂ ਇਹਨਾਂ ਨੇ ਮੁੱਦਿਆਂ ਤੋਂ ਬਗੈਰ ਹੀ ਲੜੀ ਆ ਨਾ।
ਹੂੰ ਠੀਕ ਹੈ। ਪਰ ਉਹਦੇ ਵਿੱਚ ਕੱਲ੍ਹ ਮਹੇਸ਼ ਇੰਦਰ ਗਰੇਵਾਲ ਨੇ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਵੀ ਦੇਖੋ ਜੀ, ਜਿਹੜਾ ਸਰਪ੍ਰਸਤ ਹੁੰਦਾ ਉਹ ਇੱਕ ਜਿਹੜਾ ਵਰਡ ਹੈ ਇੰਗਲਿਸ਼ ਦਾ ਸਰਪਲਸ, ਉਹਦੇ ਚੋਂ ਆਇਆ ਹੈ ਨਾ।
ਸਰਪਲਸ
ਤੇ ਤੁਹਾਨੂੰ ਲੱਗਦਾ ਕਿ ਇੱਕ ਸੀਨੀਅਰ ਆਗੂ ਜਦੋਂ ਇੰਨੀ ਦੇਰ ਇਕੱਠੇ ਤੁਸੀਂ ਪਾਰਟੀ 'ਚ ਰਹੇ ਹੋ ਤਾਂ ਇਸ ਕਿਸਮ ਦੀਆਂ ਟਿੱਪਣੀਆਂ ਕਰਨੀਆਂ ਚਾਹੀਦੀਆਂ ਨੇ?
ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਜਿਵੇਂ ਕਹਿੰਦੇ ਆ, ਥੋਥਾ ਚਨਾ ਬਾਜੇ ਘਣਾ।
ਹੂੰ
ਜਦੋਂ ਤੁਹਾਡੇ ਕੋਲ ਇੱਕ ਵਿਚਾਰ ਦੀ ਤਾਕਤ ਆ, ਤੁਹਾਡੇ ਕੋਲੇ ਕੋਈ ਨਜ਼ਰੀਆ, ਉਹਦੇ ਆਧਾਰ ਤੇ ਖੜ੍ਹ ਕੇ ਤੁਸੀਂ ਗੱਲਾਂ ਨੂੰ ਐਕਸਪਲੇਨ ਕਰੋਗੇ।
ਹੂੰ ਹੂੰ
ਮੈਂ ਅੱਜ ਸਵੇਰੇ ਇੱਕ ਤੇ ਟੋਟਕਾ ਲਿਖਿਆ ਫੇਸਬੁੱਕ ਤੇ ਵੀ ਕੱਢਣ ਕਢਾਉਣ ਨੂੰ ਤਾਂ ਭੂੰਦੜ ਰੱਖਿਆ, ਗਰੇਵਾਲ ਰੱਖਿਆ ਪਟਾਕੇ ਪਾਉਣ ਨੂੰ, ਜੇ ਜਵਾਬ ਨਾ ਔੜੇ ਕਿਸੇ ਗੱਲ ਦਾ, ਬੈਂਸ ਤੇ ਚੀਮੇ ਰੱਖੇ ਨੇ ਘਚੋਲਾ ਪਾਉਣ ਨੂੰ।
ਹੂੰ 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 ਹੂੰ
ਮਤਲਬ ਨਹੀਂ, ਤੁਸੀਂ ਇੱਕ ਸਰਪ੍ਰਸਤ ਬਹੁਤ ਵੱਡੀ ਗੱਲ ਹੁੰਦੀ ਆ, ਮਤਲਬ ਉਹਦੀ ਅਗਵਾਈ ਹੁੰਦੀ ਆ।
ਹੂੰ ਜੀ।
ਜਿਵੇਂ ਸਾਡੇ ਬਜ਼ੁਰਗ ਹੁੰਦੇ ਆ ਨਾ, ਜ਼ਿੰਦਗੀ ਦਾ ਤਜਰਬਾ ਹੁੰਦਾ।
ਬਾਦਲ ਸਾਹਿਬ ਖੁਦ ਵੀ ਰਹੇ ਨੇ। ਹੂੰ ਹੂੰ ਹੂੰ
ਬਾਦਲ ਸਾਹਿਬ ਵੀ ਰਹੇ ਨੇ, ਬਾਦਲ ਸਾਹਿਬ ਵੀ ਸਰਪ੍ਰਸਤ ਰਹੇ ਨੇ ਨਾ, ਵੀ ਤੁਸੀਂ ਮਖੌਲ ਉਡਾਓ ਨਾ ਗੱਲਾਂ ਦਾ, ਉਹਦਾ ਕੋਈ ਮਤਲਬ ਨਹੀਂ ਬਣਦਾ।
ਹੂੰ। ਪਰ ਉਹਦੇ ਵਿੱਚ ਨਾ ਉਹਨਾਂ ਨੇ ਬਾਰ-ਬਾਰ ਰੈਫਰ ਕੀਤਾ ਸੀ, ਕਿਉਂਕਿ ਤੁਸੀਂ ਟੌਹੜਾ ਸਾਹਿਬ ਨਾਲ ਜੁੜੇ ਰਹੇ ਹੋ, ਕਿ ਵੀ ਢੀਂਡਸਾ ਸਾਹਿਬ ਤੁਸੀਂ ਤਾਂ ਖੁਦ ਇੱਕ ਪਬਲਿਕ ਬਿਆਨ ਪਿੱਛੇ ਟੌਹੜਾ ਸਾਹਿਬ ਨੂੰ ਕੱਢਤਾ ਸੀ, ਤੇ ਉਹ ਇੱਕ ਨਿਰੰਕਾਰੀ। ਫਿਰ ਉਹਨਾਂ ਨੇ ਚੰਦੂ ਮਾਜਰਾ ਦੇ ਹਵਾਲੇ ਨਾਲ ਵੀ ਗੱਲ ਕੀਤੀ ਕਿ ਅਮਰ ਆਸ਼ਰਮ ਦੇ ਵਿੱਚ ਵੋਟਾਂ ਲੈਣ ਲਈ ਉਹ ਟੌਹੜਾ ਸਾਹਿਬ ਨੂੰ ਉੱਥੇ ਲੈ ਗਏ, ਫਿਰ ਆਪ ਉਹ ਪਿਛਲੇ ਦਰਵਾਜ਼ੇ 'ਚੋਂ ਨਿਕਲ ਗਏ, ਟੌਹੜਾ ਸਾਹਿਬ ਨੂੰ ਅਕਾਲ ਤਖਤ 'ਤੇ ਪੇਸ਼ ਕਰਾਤਾ। ਉਹ ਸਾਰੀ ਕੀ ਕਹਾਣੀ ਹੈ?
ਨਹੀਂ, ਦੇਖੋ, ਬਿਲਕੁਲ ਗੁੰਮਰਾਹੀ ਗੱਲ ਆ।
ਹੂੰ
ਪ੍ਰਚਾਰ ਦਾ ਉਸ ਦਿਨ ਆਖਰੀ ਦਿਨ ਸੀ।
ਹੂੰ
ਉੱਥੇ ਇੱਕ ਨਰਾਇਣ ਕੰਟੀਨੈਂਟਲ ਹੋਟਲ ਆ, ਉੱਥੇ ਬੈਠੇ ਸੀ।
ਹੂੰ ਹੂੰ
ਮੈਂ ਨਹੀਂ ਸੀ ਕੋਲ, ਮੈਂ ਕਿਸੇ ਹੋਰ ਪਾਸੇ ਸੀ, ਡਿਊਟੀ ਸਾਡੀ ਉੱਥੇ ਸੀ। ਅਗਰਵਾਲ ਸਭਾ 'ਚ ਪ੍ਰੋਗਰਾਮ ਸੀ।
ਜੀ।
ਉੱਥੇ ਪ੍ਰੋਗਰਾਮ ਐਂ ਬਦਲਾ ਲਏ ਵੀ ਵੱਧ ਤੋਂ ਵੱਧ ਪ੍ਰੋਗਰਾਮ ਕਿਵੇਂ ਕਰ ਸਕਦੇ ਆ।
ਹੂੰ
ਇੱਥੇ ਚੰਦੂ ਮਾਜਰੇ ਨੇ ਜਾਣਾ ਸੀ, ਟੌਹੜਾ ਸਾਹਿਬ ਵਾਲੇ ਕੁਝ ਪ੍ਰੋਗਰਾਮ ਉਹਨੇ ਲੈ ਲਏ ਤੇ ਇਹ ਟੌਹੜਾ ਸਾਹਿਬ ਨੇ ਲੈ ਲਏ। ਕੋਈ ਪਿਛਲੇ ਦਰਵਾਜ਼ੇ ਚੋਂ ਲੰਘਣ ਵਾਲੀ ਗੱਲ ਨਹੀਂ ਸੀ।
ਹੂੰ
ਟੌਹੜਾ ਸਾਹਿਬ ਉੱਥੇ ਗਏ, 2.5 ਮਿੰਟ ਦਾ ਉਹ ਆ, ਉਹ ਗਏ। ਹੁਣ ਪਟਿਆਲੇ ਦੇ ਸਾਰੇ ਨਿਰੰਕਾਰੀਆਂ ਨੂੰ ਜਾਣਦੇ ਸੀ ਉਹ।
ਹੂੰ।
ਜਦੋਂ ਗਏ ਉਹ ਸਟੇਜ ਤੇ ਦੇਖਿਆ ਉਹ ਸਾਰੇ ਬੈਠੇ ਆ। ਗਏ ਸਟੇਜ ਤੇ ਚੜ੍ਹੇ, ਕਿਸੇ ਨਾਲ ਫਤਿਹ ਸਾਂਝੀ ਨਹੀਂ ਕੀਤੀ, ਬੁਲਾਇਆ ਨਹੀਂ, ਉਤਰ ਕੇ ਆ ਗਏ। ਆਉਣ ਸਾਰ ਉਹਨਾਂ ਨੇ ਸਾਰੇ ਪ੍ਰੋਗਰਾਮ ਛੱਡ ਦਿੱਤੇ, ਸਰਕਟ ਹਾਊਸ 'ਚ ਪੈ ਗਏ, ਘਬਰਾਏ ਹੋਏ ਸੀ ਬਹੁਤ।
ਅੱਛਾ। ਹੂੰ
ਮੈਨੂੰ ਬੁਲਾਇਆ ਉਹਨਾਂ ਨੇ ਵੀ ਮਾਲੀ ਨੂੰ ਬੁਲਾਓ, ਕਿਉਂਕਿ ਮੇਰਾ ਨਾ ਅਸਲ 'ਚ ਟੌਹੜਾ ਸਾਹਿਬ ਨਾਲ ਕੁਦਰਤੀ ਇਹੋ ਜਿਹਾ ਰਿਸ਼ਤਾ ਬਣ ਗਿਆ ਸੀ ਵੀ ਕੋਈ ਔਖੀ ਗੱਲ ਹੋਵੇ, ਵੱਡੀ ਗੱਲ ਹੋਵੇ, ਮਤਲਬ ਐਂ ਹੁੰਦਾ ਸੀ ਮਾਲੀ ਕਰ ਲੂ ਇਹਨੂੰ ਹੈਂਡਲ।
ਹੂੰ
ਮੈਂ ਜਦੋਂ ਗਿਆ, ਟੌਹੜਾ ਸਾਹਿਬ ਬੜੇ ਘਬਰਾ ਹੋਏ। ਉਹਨਾਂ ਨੇ ਸਿੱਧੇ ਹੀ ਐਂ ਕਿਹਾ ਵੀ ਚੰਦੂ ਮਾਜਰੇ ਨੇ ਮਰਵਾਤਾ।
ਹੂੰ
ਮੈਂ ਕਿਹਾ ਜੀ ਕੀ ਗੱਲ ਹੋਈ? ਚਲੋ ਫਿਰ ਰੂਪ ਸੀ ਨਾਲ, ਬਾਹੀਆ ਸਾਹਿਬ ਵੀ ਸੀ, ਉਹਨਾਂ ਨੇ ਸਾਰੀ ਗੱਲ ਦੱਸੀ। ਉਹ ਨਾਲ ਵੀ ਸੀ ਉੱਥੇ ਉਸ ਮੌਕੇ, ਬਾਹਰ ਖੜੇ ਸੀ ਵੀ ਯਾਰ ਸਾਰੀ ਆਹ ਇਸ ਰੂਪ ਦੇ ਵਿੱਚ ਗੱਲ ਹੋਈ ਆ।
ਹੂੰ।
ਤੇ ਟੌਹੜਾ ਸਾਹਿਬ ਕਹਿੰਦੇ ਸੀ ਵੀ ਮੈਂ ਤਾਂ ਅੱਜੇ ਬਿਆਨ ਦਿੰਦਾ ਵੀ ਇਹ ਜਿਹੜਾ ਹੋਇਆ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਗੱਲ ਕਰਦੇ। ਮੈਂ ਕਿਹਾ ਸੀ ਅੱਜ ਨਾ ਜੀ ਤੁਸੀਂ ਕਰੋ, ਕੱਲ੍ਹ ਨੂੰ, ਅੱਜ ਪ੍ਰਚਾਰ ਬੰਦ ਆ, ਕੱਲ੍ਹ ਤੋਂ ਬਾਅਦ ਪਰਸੋਂ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਬਾਅਦ ਫਿਰ ਤਾਂ ਠੀਕ ਆ, ਜਿਹੀ ਜੀ ਗਲਤੀ ਆ ਚੱਲ ਆਪਾਂ ਕਰ ਲਾਂਗੇ।
ਕਰ ਲਿਓ।
ਫਿਰ ਉਹ ਨਿਰੰਕਾਰੀ ਵੀ ਘਬਰਾ ਗਏ ਵੀ ਆਹ ਕੀ ਹੋ ਗਿਆ। ਉਹਨਾਂ ਨੇ ਫਿਰ ਉਹ 2.5 ਮਿੰਟ ਦੀ ਵੀਡੀਓ ਕੱਟ ਕੇ ਭੇਜੀ ਸਾਨੂੰ, ਆ ਕੇ ਅਸੀਂ ਟੌਹੜੇ ਦੇਖੀ। ਉਸ ਪੱਖੋਂ ਜੇ ਤਾਂ ਇਹ ਕਹਿਣਾ ਵੀ ਨਿਰੰਕਾਰੀਆਂ ਦੇ ਇਕੱਠ ਵਿੱਚ ਦੀ ਲੰਘੇ, ਜੇ ਇਹ ਉਲੰਘਣਾ ਬਣਦੀ ਆ ਫਿਰ ਤਾਂ ਬਣਦੀ ਆ।
ਹੂੰ
ਜਿਹੜਾ ਇਹ ਸੀ ਵੀ ਉਹਨਾਂ ਨਾਲ ਕੋਈ ਮਿਲ ਵਰਤੋਂ ਨਹੀਂ ਰੱਖਣੀ, ਉਹੀ ਜਿਹੀ ਕੋਈ ਗੱਲ ਬਣਦੀ ਨਹੀਂ ਸੀ।
ਹੂੰ।
ਫਿਰ ਇਹ ਗੱਲ ਹੋ ਗਈ ਵੀ ਹਾਂ ਠੀਕ ਆ, ਆਪਾਂ ਵੋਟਾਂ ਤੋਂ ਬਾਅਦ ਚਲੇ ਜਾਵਾਂਗੇ। ਫਿਰ ਜਾਣੀ ਕਿਤੇ ਉਹ ਗੱਲ ਚੁੱਪੇ ਹੋ ਗਏ।
ਨਹੀਂ, ਮਤਲਬ ਕਿ ਉਹ ਚੰਦੂ ਮਾਜਰਾ ਸਾਹਿਬ ਨੇ ਨਹੀਂ ਸੀ ਭੇਜਿਆ ਉਹਨਾਂ ਨੂੰ?
ਨਹੀਂ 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 ਨਹੀਂ, ਪ੍ਰੋਗਰਾਮ ਉਹ ਚੰਦੂ ਮਾਜਰਾ ਸਾਹਿਬ ਦਾ ਸੀ।
ਅੱਛਾ।
ਇਹ ਹੋ ਸਕਦਾ ਚੰਦੂ ਮਾਜਰੇ ਨੂੰ ਇਹ ਪਤਾ ਹੋਵੇ ਉਹ ਨਿਰੰਕਾਰੀਆਂ ਦਾ ਇਕੱਠ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਹਾਂ ਲੁਕੋਇਆ ਹੋਵੇ, ਦੱਸਿਆ ਨਾ ਹੋਵੇ, ਵੀ ਫਿਰ ਇਹਨਾਂ ਨੇ ਜਾਣਾ ਨਹੀਂ ਪਤਾ ਸੀ ਟੌਹੜਾ ਸਾਹਿਬ ਦੇ।
ਵੀ ਉਹਨੇ ਲੁਕੋਇਆ ਹੋਵੇ। ਹੂੰ ਹੂੰ ਹੂੰ
ਇਸੇ ਸਮੇਂ ਦੌਰਾਨ ਉਹ ਗੱਲ ਜੀ ਦਬ ਗਈ। ਮੈਂ ਇੱਕ ਦਿਨ ਬਠਿੰਡੇ ਬੈਠਾ, ਉੱਥੇ CID ਵਾਲੇ ਬੈਠੇ ਗੱਲਾਂ ਕਰਨ ਲੱਗ ਗਏ, ਕਹਿੰਦੇ ਚੰਦੂ ਮਾਜਰਾ ਤਾਂ ਹਾਰ ਚੱਲਿਆ ਸੀ। ਮੈਂ ਕਿਹਾ ਕਿਉਂ, ਕੀ ਗੱਲ, ਕੋਈ ਹਾਰਨ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹੂੰ
ਕਹਿੰਦੇ ਫਿਰ ਨਿਰੰਕਾਰੀਆਂ ਦੇ ਜਾਣ ਦੀ ਕੀ ਲੋੜ ਪਈ ਸੀ?
ਹੂੰ
ਮੈਂ ਕਿਹਾ ਕੌਣ ਕੇ ਨਿਰੰਕਾਰੀਆਂ ਦੇ? ਕਹਿੰਦੇ ਟੌਹੜਾ ਸਾਹਿਬ।
ਹੂੰ
ਮੈਨੂੰ ਪਤਾ ਸੀ, ਮੈਂ ਚੁੱਪ ਕਰ ਗਿਆ।
ਹੂੰ
ਮੈਂ ਆ ਕੇ ਕਿਹਾ, ਮੈਂ ਕਿਹਾ ਪ੍ਰਧਾਨ ਸਾਹਿਬ ਉਹ ਗੱਲ ਜੇ ਬਠਿੰਡੇ CID ਵਾਲਿਆਂ ਕੋਲੇ ਫਿਰਦੀ ਆ, ਕਹਿੰਦੇ ਕੀ ਕਰੀਏ, ਮੰਨਦੀ ਨਹੀਂ ਕੋਈ, ਕਹਿੰਦੇ ਜਾਣ ਦੀ ਕੀ ਲੋੜ ਆ ਜੀ, ਫਲਾਨਾ ਕੀ ਲੋੜ ਆ ਜੀ। ਇੰਨੇ ਚਿਰ ਚ ਅਮਰਿੰਦਰ ਨੇ ਸ਼ਿਕਾਇਤ ਕਰਤੀ। ਜਦੋਂ ਸ਼ਿਕਾਇਤ ਕਰਤੀ, ਪ੍ਰਧਾਨ ਸਾਹਿਬ ਨੇ ਫਿਰ ਮੈਨੂੰ ਬੁਲਾਇਆ, ਕਹਿੰਦੇ ਵੀ ਨਾਲ ਚੱਲਣਾ ਅੰਮ੍ਰਿਤਸਰ।
ਹੂੰ
ਮੈਂ ਕਿਹਾ ਠੀਕ ਆ। ਗੱਲਾਂ ਬਾਤਾਂ ਕਰਦੇ ਰਹੇ। ਉੱਥੇ ਇੱਕ ਸਟੇਜ ਤੇ ਜਾ ਕੇ ਉਹ ਜਦੋਂ ਟਾਈਮ ਸੀ ਉਹਨਾਂ ਕੋਲੇ ਜਾਣ ਦਾ, ਪਹਿਲਾਂ ਚਿੱਠੀ ਲਿਖੀ ਉਹਨਾਂ ਨੇ, ਕਟਾਣਾ ਸਾਹਿਬ ਮੀਟਿੰਗ ਸੀ, ਉੱਥੋਂ ਚਿੱਠੀ ਲਿਖੀ ਜਥੇਦਾਰ ਨੂੰ ਭਾਈ ਰਣਜੀਤ ਸਿੰਘ ਨੂੰ ਵੀ ਮੈਂ ਇਹਦੇ ਬਾਰੇ ਪੇਸ਼ ਹੋਣਾ ਚਾਹੁੰਦਾ। ਤੇ ਚਲੋ ਉਹਨਾਂ ਨੇ ਬੁਲਾ ਲਿਆ, ਸਾਰੇ ਬਾਹਰ ਕੱਢ ਤੇ ਮੈਨੂੰ ਕਹਿੰਦੇ ਲਿਖ ਵੀ ਮਾਲਾ ਸਿੰਘ। ਮੈਂ ਕਿਹਾ ਜੀ ਕਿਵੇਂ ਲਿਖਾਂ? ਕਹਿੰਦੇ ਜੋ ਆਪਾਂ ਗੱਲਾਂ ਕੀਤੀਆਂ ਨੇ ਉਸੇ ਤਰ੍ਹਾਂ ਲਿਖਣਾ। ਮੈਂ ਕਿਹਾ ਜੀ ਬਿਲਕੁਲ ਸੱਚ ਲਿਖਣਾ। ਕਹਿੰਦੇ ਬਿਲਕੁਲ ਸੱਚ ਲਿਖਣਾ। ਜਿਹੜੀ ਅਕਾਲ ਤਖਤ ਸਾਹਿਬ ਨੂੰ ਟੌਹੜਾ ਸਾਹਿਬ ਦੀ ਲਿਖਤ ਆ, ਮੈਂ ਇੱਕ ਸਫੇ ਦੀ ਲਿਖਤ ਲਿਖੀ, ਮੇਰੇ ਕੋਲ ਵੀ ਆ ਹੁਣ ਉਹ। ਟੌਹੜਾ ਸਾਹਿਬ ਨੇ ਪੜ੍ਹ ਕੇ ਕੰਨਾ ਬਿੰਦੀ ਨਹੀਂ ਕੱਟਿਆ, ਦਸਤਖਤ ਕਰਤੇ, ਜਾ ਕੇ ਸਿੰਘ ਸਾਹਿਬ ਨੂੰ ਫੜਾਤੇ।
ਹੂੰ
ਤੇ ਸਿੰਘ ਸਾਹਿਬ ਨੇ ਫਿਰ ਉਹਨਾਂ ਨੇ ਦੂਜੀ ਵੀ ਜਾਂਚ ਕਰਾਈ, ਜਿਹੜੀਆਂ ਫੋਟੋਆਂ ਫੋਟੋਆਂ ਸੀ ਉਹ ਸੱਚੀਓ ਜਾਲੀ ਸੀ। ਇਸ ਕਰਕੇ ਇਹ ਹੋ ਸਕਦਾ ਇਹਦੇ ਵਿੱਚ ਚੰਦੂ ਮਾਜਰੇ ਨੂੰ ਪਤਾ ਹੋਵੇ, ਮੈਂ ਐ ਨਹੀਂ ਕਹਿੰਦਾ, ਪਰ ਉਹ ਕੋਈ ਐ ਹੋਵੇ ਜਾਣ ਬੁੱਝ ਕੇ ਕੀਤਾ ਜਾਂ ਟੌਹੜਾ ਸਾਹਿਬ ਨੂੰ ਫਸਾਉਣ ਵਾਲੀ ਗੱਲ ਕੀਤੀ ਆ, ਉਹ ਫਿਰ ਟੌਹੜਾ ਸਾਹਿਬ ਦੇ ਮਨ ਚੋਂ ਵੀ ਨਿਕਲ ਗਈ ਜਦੋਂ ਫਿਰ ਸਾਰੀਆਂ ਗੱਲਾਂ ਸਾਹਮਣੇ ਆਈਆਂ ਨਾ, ਇਸ ਤਰ੍ਹਾਂ ਨਹੀਂ ਹੋਇਆ।
ਹੂੰ ਜੀ। ਹੂੰ
ਹੁਣ ਮਹੇਸ਼ਿੰਦਰ ਦੀਆਂ ਜੇ ਤੁਸੀਂ ਸਾਰੀਆਂ ਗੱਲਾਂ ਸੁਣੋ, ਮਤਲਬ ਇੰਨੀਆਂ ਆਪਾ ਵਿਰੋਧੀ ਨੇ।
ਹੂੰ ਹੂੰ
ਇੱਕ ਪਾਸੇ ਤਾਂ ਫਿਰ ਉਦੋਂ ਟੌਹੜਾ ਸਾਹਿਬ ਨਾਲ ਸੀ, ਹੁਣ ਟੌਹੜਾ ਸਾਹਿਬ ਵਾਲੇ ਗੱਲ ਉਹ ਢੀਂਡਸੇ ਤੇ ਲਾਉਂਦਾ, ਆਪ ਉਹੀ ਗੱਲ ਕਰ ਰਹੇ ਨੇ ਜਿਹੜੀ ਟੌਹੜਾ ਸਾਹਿਬ ਨਾਲ ਉਦੋਂ ਕੀਤੀ ਸੀ, ਕਾਂਗਰਸ ਦਾ ਏਜੰਟ ਆ, ਹੁਣ ਬੀਜੇਪੀ ਦਾ ਏਜੰਟ ਕਹਿ ਰਹੇ ਨੇ।
ਹੂੰ ਹੂੰ
ਜਿਹੜੀ ਇਹ ਭਾਰੂ ਧਿਰ ਆ ਨਾ ਜੀ, ਇਹ ਅਸਲ 'ਚ ਮੁੱਦਿਆਂ ਤੋਂ ਤਿਲਕਾਉਣਾ ਚਾਹੁੰਦੀ ਹੈ ਸਾਰੀ ਬਹਿਸ ਨੂੰ। ਇਹ ਵਿਅਕਤੀਗਤ ਕਿਰਦਾਰ ਕੁਸ਼ੀ ਜ਼ਿਆਦਾ ਕਰਦੇ ਨੇ, ਵਿਅਕਤੀਗਤ।
ਤੇ ਇੱਕ ਤਾਂ ਕਰੈਕਟਰ ਅਸੈਸੀਨੇਸ਼ਨ ਕਰ ਰਿਹਾ, ਦੂਜਾ ਤਾਂ ਤੁਹਾਨੂੰ ਲੱਗਦਾ ਵੀ ਇੱਕ ਟੈਕਨੀਕੈਲਟੀਆਂ ਨੇ, ਵੀ ਜਿਵੇਂ ਉਹ ਵੀ ਟੈਕਨੀਕੈਲਿਟੀ ਉਠਾ ਰਿਹਾ ਢੀਂਡਸਾ ਸਾਹਿਬ, ਇਹ ਵੀ ਕਹਿ ਰਿਹਾ ਕਿ ਅਨੁਸ਼ਾਸਨੀ ਕਮੇਟੀ ਨਹੀਂ ਕੱਢ ਸਕਦੀ ਜਾਂ ਕੱਢ ਸਕਦੀ ਹੈ, ਇਹ ਟੈਕਨੀਕੈਲਟੀਆਂ ਦਾ ਕੋਈ ਮਤਲਬ ਹੈ?
ਨਹੀਂ ਦੇਖੋ, ਸੰਵਿਧਾਨਕ ਗੱਲਾਂ ਹੁੰਦੀਆਂ ਨੇ, ਪਰ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੋਇਆ ਜ਼ਾਬਤਾ ਕਮੇਟੀ?
ਹੂੰ ਹੂੰ ਹੂੰ
ਜ਼ਾਬਤਾ ਕਮੇਟੀ ਕੱਢ ਹੀ ਨਹੀਂ ਸਕਦੀ, ਵਰਕਿੰਗ ਕਮੇਟੀ ਕੱਢ ਸਕਦੀ ਆ, ਜ਼ਾਬਤਾ ਕਮੇਟੀ ਸਿਫਾਰਿਸ਼ ਕਰ ਸਕਦੀ ਆ।
ਹੂੰ ਪਰ
ਇਹ ਵੀ ਠੀਕ ਆ ਵੀ ਜਿਹੜਾ ਸਰਪ੍ਰਸਤ ਆ ਉਹ ਆਪਣੀ ਰਾਏ ਤਾਂ ਪ੍ਰਗਟ ਕਰ ਸਕਦਾ, ਪਰ ਫੈਸਲੇ ਨੂੰ ਉਹ ਵੀ ਨਹੀਂ ਬਦਲ ਸਕਦਾ।
ਰੈਕਮੈਂਡੇਸ਼ਨ।
ਦੋਹੇ ਪਾਸਿਓਂ ਜਿਹੜਾ ਐਵੇਂ ਤਕਨੀਕੀ ਲੜਾਈ ਅਸਲ 'ਚ ਸਿਆਸੀ ਆ।
ਪਰ ਇਹ ਦੋਨਾਂ ਧਿਰਾਂ ਦੀ ਪੋਲਿਟਿਕਸ ਕੀ ਹੈ? ਮੰਨ ਲਓ ਇੱਕ ਆ ਤਾਂ ਟੈਕਨੀਕਲ ਗੱਲਾਂ ਨੇ, ਪਰ ਪੋਲਿਟਿਕਸ ਕੀ ਪੇਸ਼ ਕਰ ਰਹੇ ਆ ਦੋਨੇ ਧਿਰਾਂ ਇੱਕ ਦੂਜੇ ਲਈ?
ਪੋਲਿਟਿਕਸ ਜੋ ਮੈਂ ਮਹਿਸੂਸ ਕਰਦਾ ਨਾ, ਵੀ ਜਿਹੜੀ ਗਲਤੀ ਆ akali dal ਜਿਹੜਾ ਲੀਹੋਂ ਲੱਥਾ 1996 97 ਤੋਂ, ਜਿਹੜੀ ਲਾਈਨ ਤੇ ਸਾਰੇ ਚੱਲੇ ਨੇ, ਹੁਣ ਵੀ ਉਹਦੇ ਧਾਰਨੀ ਨੇ।
ਹੂੰ ਹੂੰ ਜੀ। ਹੂੰ
ਸ਼ਿਕਾਇਤ ਚ 2007 ਤੋਂ ਚੱਕੇ ਨੇ ਇਹਨਾਂ ਨੇ ਮਸਲੇ।
ਹੂੰ ਹੂੰ
ਮਸਲੇ ਦੋ ਨੇ, ਇੱਕ ਸੌਦਾ ਸਾਧ ਨਾਲ ਸੰਬੰਧਿਤ ਨੇ, ਇੱਕ ਡੀਜੀਪੀ ਨਾਲ ਸੰਬੰਧਿਤ ਨੇ, ਪਰ ਇਹਨਾਂ ਦੀ ਜੜ ਤਾਂ ਪਿੱਛੇ ਪਈ ਆ।
ਜੀ
97 ਚ ਜਦੋਂ ਤੁਸੀਂ ਕਿਹਾ ਸੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾ ਕੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ, ਉਹ ਤੋਂ ਸ਼ਰੇਆਮ ਮੁੱਕਰੇ।
ਜੀ। ਹੂੰ
ਫਿਰ ਜਿਹੜੇ ਲੋਕਾਂ ਨੇ ਇੰਨਾ ਕੁਝ ਝੱਲਿਆ, ਉਹਨਾਂ ਦੀ ਕਿਸੇ ਦੀ ਬਾਂਹ ਨਹੀਂ ਫੜੀ। ਉਲਟਾ ਜਿੰਨੇ ਸ਼ਿਕਾਰੀ ਪੁਲਿਸ ਅਫਸਰ ਸੀ ਉਹ ਐਸਐਸਪੀ ਲਾਤੇ।
ਹੂੰ
ਉਹਦੇ ਵਿੱਚੋਂ ਡੀਜੀਪੀ ਉਪਜਿਆ ਨਾ, ਉਹਦੇ ਵਿੱਚ ਹੀ ਇਜ਼ਹਾਰ ਆਲਮ ਨਿਕਲਿਆ ਨਾ, ਜਿਹੜਾ ਸਿਰਾ ਪਿੱਛੇ ਤਾਂ ਉਹ ਸਾਰੀ ਪ੍ਰੈਕਟਿਸ ਪਈ ਆ, ਉੱਥੇ ਤੱਕ ਇਹ ਜਾਣ ਨੂੰ ਤਿਆਰ ਨਹੀਂ।
ਜੀ, ਬਿਲਕੁਲ। ਹੂੰ
ਫੇਰ ਤੁਸੀਂ ਆਪਦੀ ਲਾਈਨ ਛੱਡ ਕੇ, ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਆਪਦੇ ਨੈਣ ਤੂੰ ਮੈਨੂੰ ਦੇ ਤੂੰ ਮਟਕਾਉਂਦੀ ਫਿਰ, ਆਪਦੀ ਜਿਹੜੀ ਲਾਈਨ ਛੱਡ ਕੇ ਸਾਰੀ ਮੋਦੀ ਦੀ ਲਾਈਨ ਨੂੰ ਟੋ ਕੀਤਾ ਇੰਨੇ ਸਾਲਾਂ 'ਚ।
ਹੂੰ ਹੂੰ
ਫਿਰ ਪਾਰਟੀ ਦੇ ਅੰਦਰ ਵੀ ਧੋਖਾਧੜੀ ਕੀਤੀ ਆ, ਬਿਨਾਂ ਸ਼ਰਤ ਹਮਾਇਤ, ਬਿਨਾਂ ਕਿਸੇ ਪਾਰਟੀ 'ਚ ਵਿਚਾਰੇ ਨਾ ਵਰਕ ਕਮੇਟੀ 'ਚ ਟੌਹੜਾ ਸਾਹਿਬ ਨਾਲ ਗੱਲ ਸ਼ਰਤਾਂ ਨਾਲ ਹਮਾਇਤ ਦੀ ਹੋ ਰਹੀ ਆ, ਜਾ ਕੇ ਐਲਾਨ ਕਰਾਤਾ।
ਜੀ।
ਹੁਣ ਤਰਲੋਚਨ ਸਿੰਘ ਦੀਆਂ ਇੰਟਰਵਿਊ ਸੁਣ ਲਓ ਤੁਸੀਂ, ਉਹ ਕਹਿੰਦਾ ਬਾਦਲ ਸਾਹਿਬ ਮੇਰੀ ਡਿਊਟੀ ਲਾ ਕੇ ਗਏ ਜਦੋਂ ਬਾਹਰ ਗਏ ਇਲਾਜ ਕਰਾਉਣ, ਵੀ ਸੁਖਬੀਰ ਨੂੰ ਮੰਤਰੀ ਬਣਾਉਣਾ ਤੈਅ ਹੋਇਆ ਸੀ, ਰਾਜ ਮੰਤਰੀ ਚੰਦੂ ਮਾਜਰੇ ਨੂੰ ਬਣਾਉਣਾ।
ਹੂੰ ਹੂੰ
ਚਲੋ ਨਹੀਂ ਬੋਲੇ ਉਦੋਂ। ਉਦੋਂ ਵੀ ਟੌਹੜਾ ਸਾਹਿਬ ਕਹਿੰਦੇ ਸੀ ਵੀ ਜਿਹੜੇ ਰਾਹ ਇਹਨੇ ਪਾਤਾ ਨਾ ਭਾਊ ਨੇ ਪੰਥ, ਇਹ ਖੁਆਰੀਆਂ ਬਹੁਤ ਦਊ ਸਾਨੂੰ।
ਹੂੰ।
ਉਦੋਂ ਕਾਸ਼ੀ ਰਾਮ ਨੇ ਬੜੇ ਸਖਤ ਬਿਆਨ ਦਿੱਤੇ ਸੀ,
ਪਰ ਤੁਹਾਨੂੰ ਕੀ ਲੱਗਦਾ ਵੀ ਮੰਨ ਲਓ ਜਿਹੜੇ ਅੱਜ ਸਾਰੇ ਬੋਲ ਰਹੇ ਨੇ ਜਾਂ ਕੁਛ ਵੀ ਚੀਜ਼ਾਂ ਚੱਲ ਰਹੀਆਂ ਨੇ, ਮੰਨ ਲਓ ਇਹ ਜਿਹੜੀਆਂ ਅਲਾਮਤਾਂ ਸੀ ਜਦੋਂ ਉਦੋਂ ਹੀ ਸਾਹਮਣੇ ਆ ਗਈਆਂ ਸੀ, ਫਿਰ ਉਦੋਂ ਇਹਨਾਂ ਦੇ ਖਿਲਾਫ ਕੋਈ ਤਹਿਰੀਕ ਕਿਉਂ ਨਹੀਂ ਖੜੀ ਹੋਈ ਪਾਰਟੀ ਦੇ ਅੰਦਰੋਂ?
ਕਿਉਂਕਿ ਸਾਰਿਆਂ ਨੇ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਦਾ ਲਾਹਾ ਲਿਆ।
ਹੂੰ
ਜਿੰਨੀ ਇੰਨੀ ਘੋਲ ਘੁਮਾਈ ਸੀ, ਜਿਹੜਾ ਕਹਿੰਦੇ ਨੇ ਸ਼ਹੀਦਾਂ ਦੀ ਜਥੇਬੰਦੀ ਆ, ਉਹ ਤਾਂ ਹੁਣ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜਾਂ ਨੇ ਜਿੰਨਾ ਕੁ ਚਿਰ ਕਲੋਲਾਂ ਕਰਨੀਆਂ ਸੀ ਕਰ ਲਈਆਂ।
ਹੂੰ
ਹੁਣ ਜਦੋਂ ਪੰਥ ਰੁੱਸ ਗਿਆ, ਪੰਥ ਸਾਥ ਛੱਡ ਗਿਆ, ਵੀ ਤੁਹਾਡੇ ਤਾਂ ਮਹਿਲ ਬਣ ਰਹੇ ਨੇ, ਹੋਟਲ ਬਣ ਰਹੇ ਨੇ, ਬੱਸਾਂ ਬਣ ਰਹੀਆਂ ਨੇ, ਸਾਰਾ ਕੁਝ। ਹੁਣ ਇਹ ਆਪਦੇ ਆਪ ਤਾਂ ਨਹੀਂ ਨਾ ਬਣਿਆ।
ਹੂੰ
ਮਾਫੀਏ ਜਿਹੜੇ ਪੈਦਾ ਹੋਏ ਨੇ ਸਾਰੇ ਇੱਕ ਨੀਤੀ ਚੋਂ ਪੈਦਾ ਹੋਏ ਨੇ।
ਜੀ।
ਚਾਹੇ ਸ਼ਰਾਬ ਮਾਫੀਆ ਅਮਰਿੰਦਰ ਲੈ ਕੇ ਆਇਆ, ਪਰ ਕੱਚ ਤਾਂ ਇਹਨਾਂ ਨੇ ਵੀ ਨਹੀਂ ਛੱਡੀ ਨਾ ਜੀ।
ਹੂੰ
ਹੁਣ ਲੋਕ ਅੱਖਾਂ ਦੇ ਸਾਹਮਣੇ ਤਾਂ ਦੇਖ ਰਹੇ ਨੇ ਨਾ। ਫਿਰ ਉਹ ਜਿਹੜੀ ਨੀਤੀ ਆ, ਉਹ ਨੀਤੀ ਨੂੰ ਜੇ ਤੁਸੀਂ ਲਾਗੂ ਕਰਨਾ, ਤਾਕਤਾਂ ਫਿਰ ਸਾਰੀਆਂ ਆਪਦੇ ਕੋਲੇ ਹੋਣਗੀਆਂ।
ਜੀ।
ਫਿਰ ਅਕਾਲ ਤਖਤ ਦਾ ਹੁਕਮਨਾਮਾ ਉਲੰਘਿਆ, ਜਥੇਦਾਰ ਲਾਹਿਆ, ਟੌਹੜਾ ਸਾਹਿਬ ਨੂੰ ਲਾਹਿਆ, ਸਾਰਾ ਕੁਝ ਆਪਦੇ ਹੱਥ 'ਚ ਕਰ ਲਿਆ।
ਹੂੰ ਜੀ।
ਹੁਣ ਜਿਹੜੀ ਚੁੰਦਾ ਕਮੇਟੀ ਆ, ਚੁੰਦਾ ਕਮੇਟੀ ਰਿਪੋਰਟ ਇਕੱਲੇ ਲੀਡਰਾਂ ਦੀ ਥੋੜ੍ਹਾ ਆ, ਉੱਥੇ ਜਿਹੜੇ ਬਾਦਲ ਦਲ ਨਾਲ ਸੰਬੰਧਿਤ ਵਰਕਰ ਨੇ ਇਲਾਕਿਆਂ 'ਚ, ਉਹਨਾਂ ਦੀਆਂ ਮੀਟਿੰਗਾਂ ਹੋਈਆਂ ਨੇ।
ਹੂੰ ਬਿਲਕੁਲ
ਇਹਨਾਂ ਨੇ ਉਹਨਾਂ ਦੀ ਰਾਏ ਨੂੰ ਕਲਮਬੰਦ ਕੀਤਾ।
ਬਿਲਕੁਲ।
ਉਹ ਰਾਏ ਆ ਜਿਹੜੀ, ਉਹ ਕੱਲੀ ਇਹ ਥੋੜ੍ਹਾ ਆ ਵੀ ਸੁਖਬੀਰ ਬਦਲੇ, ਉਹਦੇ ਵਿੱਚ ਉਹੀ ਗੱਲਾਂ ਨੇ। ਜੇ ਕਹਿਣਾ ਹੋਵੇ ਟੌਹੜਾ ਸਾਹਿਬ ਜਿਹੜੀਆਂ ਉਠਾਉਂਦੇ ਹੁੰਦੇ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਦੇ ਬੰਦੇ ਐਮਐਲਏ ਨਾ ਬਣਨ, ਦਲ ਦਾ ਪ੍ਰਧਾਨ ਅੱਡ ਹੋਵੇ, ਮੁੱਖ ਮੰਤਰੀ ਅੱਡ ਹੋਵੇ, ਜ਼ਿਲ੍ਹਾ ਜਥੇਦਾਰ ਚੋਣ ਨਾ ਲੜੇ, ਸ਼੍ਰੋਮਣੀ ਕਮੇਟੀ ਨੂੰ ਖੁਦ ਮੁਖਤਿਆਰ ਬਣਾਓ, ਅਕਾਲ ਤਖਤ ਦੇ ਸਾਹਮਣੇ ਜਵਾਬਦੇਹੀ ਬਣਾਓ, ਸਾਰੀਆਂ ਉਹ ਬਹੁਤ ਗੱਲਾਂ ਨੇ।
ਹੂੰ
ਹੁਣ ਇਹ ਗੱਲਾਂ ਤੋਂ ਸਾਰੇ ਤਿਲਕਦੇ ਨੇ ਇਹ।
ਹੂੰ
ਇਸੇ ਕਰਕੇ ਝੁੰਦਾ ਕਮੇਟੀ ਵਾਲੀ ਗੱਲ ਆਊਂ ਗਊ ਹੋ ਗਈ।
ਝੁੰਦੀ ਤਿਲਕ ਗਿਆ, ਮੁੜ ਕੇ ਹਾਂ ਚਲੋ ਟਿਕਟ ਲੈ ਲਈ ਉਹਨੇ, ਉਹ ਵੀ ਢੀਂਡਸਾ ਸਾਹਿਬ ਨਾਲ ਧੋਖਾ ਹੀ ਕੀਤਾ ਨਾ।
ਉਹਨਾਂ ਟਿਕਟ ਲੈ ਲਈ। ਹੂੰ ਹੂੰ
ਚਾਹੇ ਤੁਸੀਂ ਜਿੰਨੀ ਮਰਜ਼ੀ ਚਲਾਕੀ ਵਰਤ ਲਓ, ਵੀ ਇਹੋ ਜਿਹੇ ਮੌਕੇ ਇੱਕ ਤੁਹਾਡੀ ਏਕਤਾ ਹੋ ਰਹੀ ਆ, ਕਹਿ ਰਹੇ ਹੋ ਤੁਸੀਂ ਵੀ ਆਹ ਏਰੀਏ 'ਚ ਤੁਹਾਨੂੰ ਪਹਿਲਾਂ ਜਿੰਨਾ ਮਾਣ ਸਤਿਕਾਰ ਮਿਲੂ, ਪਹਿਲੀ ਝੱਟ 'ਚ ਤੁਸੀਂ ਉਹਨਾਂ ਨਾਲ ਉਹ ਕੀਤਾ।
ਜੀ। ਹੂੰ
ਇਹ ਇਸੇ ਕਰਕੇ ਹੁਣ ਪਹਿਲਾਂ ਕੱਢਣ ਵੇਲੇ ਨਹੀਂ ਕਿਸੇ ਨੂੰ ਪੁੱਛਿਆ, ਫਿਰ ਲਿਆਉਣ ਵੇਲੇ ਨਹੀਂ ਕਿਸੇ ਨੂੰ ਪੁੱਛਿਆ, ਸਮਾਂ ਤੇ ਟਿੱਚਰਾਂ ਕੀਤੀਆਂ ਦੂਜੇ ਲੀਡਰਾਂ ਨੂੰ।
ਹੂੰ
ਕਹਿੰਦਾ ਬੀਬੀ ਜੀ ਕਮੇਟੀ ਦੀ ਮੀਟਿੰਗ 'ਚ ਇਹਨਾਂ ਚੋਂ ਕਿਸੇ ਨੇ ਨਹੀਂ ਕਿਹਾ ਵੀ ਬੀਬੀ ਨੂੰ ਲੈ ਕੇ ਆਓ, ਮੈਂ ਹੀ ਤੁਹਾਨੂੰ ਫੋਨ ਕਰਦਾ ਸੀ, ਮੈਂ ਹੀ ਲੈ ਕੇ ਆਇਆ। ਐਂ ਕਹਿੰਦਾ ਢੀਂਡਸਾ ਸਾਹਿਬ ਨੂੰ ਕਿਸੇ ਨੇ ਨਹੀਂ ਕਿਹਾ ਨਾਲ ਲੈ ਕੇ ਆਓ, ਮੈਂ ਹੀ ਜਾ ਕੇ ਆਇਆ, ਮੈਂ ਹੀ ਲੈ ਕੇ ਆਇਆ, ਫਿਰ ਹੁਣ ਮੈਂ ਹੀ ਕੱਢੀ ਜਾਂਦਾ ਜੀ।
ਹੂੰ ਹੂੰ ਹੂੰ।
ਸੋ ਇਹ ਮਰ ਜਾ ਚਿੜੀਏ ਜਿਉਂ ਪਾ ਚਿੜੀਏ, ਜਾਣੀ ਲਾਈਨ ਦਾ ਮਸਲਾ।
ਤਾਂ ਨਹੀਂ, ਪਰ ਤੁਹਾਨੂੰ ਕੀ ਲੱਗਦਾ ਵੀ ਹੁਣ ਸੁਖਬੀਰ ਬਾਦਲ ਜਿਹੜੇ ਨੇ, ਉਹਨਾਂ ਨੂੰ ਵੀ ਪਤਾ ਹੈ ਇਸ ਵੱਡੇ ਪੱਧਰ ਤੇ ਉਹ ਕੱਢ ਕੱਢ ਰਹੇ ਨੇ ਲੀਡਰਾਂ ਨੂੰ, ਤਾਂ ਕਿ ਉਹ ਆਪਣੀ ਸਮਝ ਨਾਲ ਚੱਲ ਰਹੇ ਆ ਜਾਂ ਉਹਨਾਂ ਨੂੰ ਕਿਸੇ ਦਰਬਾਰੀਆਂ ਨੇ ਘੇਰਿਆ ਹੋਇਆ?
ਨਹੀਂ ਜੀ, ਉਹ ਫਿਰ ਸਲਾਹਕਾਰ ਤਾਂ ਹੁੰਦੀ ਨੇ ਨਾ।
ਹੂੰ
ਜੇ ਮੈਂ ਤੁਹਾਨੂੰ ਦੱਸ ਝੂਠ ਬੋਲੀ ਜਾਣਦਾ, ਹੁਣ ਚੀਮਾ ਬੈਂਸ ਸਾਹਿਬ ਚਲੋ ਆਪਦੀ ਥਾਂ ਤੇ ਜਿੰਨੇ ਮਰਜ਼ੀ ਸਤਿਕਾਰਯੋਗ ਹੋਣ, ਪਰ ਲੜਾਈ ਦੇ ਵਿੱਚ ਤੱਕ ਝੋਲੀ ਪਾ ਰਹੇ ਨੇ ਨਾ ਜੀ।
ਹੂੰ
ਇੰਟਰਵਿਊ ਦੇਖ ਲਓ ਤੁਸੀਂ ਪੱਤਰਕਾਰਾਂ ਨਾਲ ਗੱਲਾਂ ਨੂੰ, 370 ਦੀ ਅਸੀਂ ਤਾਂ ਹਮਾਇਤ ਕੀਤੀ ਖਤਮ ਕਰਨ ਦੀ ਕਿਉਂਕਿ ਜੰਮੂ ਕਸ਼ਮੀਰ ਦੇ ਸਿੱਖਾਂ ਦੀ ਮੰਗ ਸੀ। ਜਾਂ ਆਹ ਚਰਨਜੀਤ ਬਰਾੜ ਜਿਹੜਾ ਅੱਜ ਦੂਜੇ ਪਾਸੇ ਆ, ਇੱਕ ਟੀਵੀ ਤੇ ਮੇਰੇ ਨਾਲ ਬਹਿਸ ਕਰੇ, ਕਹਿੰਦਾ ਅਸੀਂ ਤਾਂ 1978 ਚ ਮੰਗ ਕੀਤੀ ਹੋਈ ਆ ਧਾਰਾ 370 ਖਤਮ ਕਰਨ ਦੀ। ਮੈਂ ਲਿਆ, ਕਹਿੰਦਾ ਛੇਵਾਂ ਮਤਾ ਲੁਧਿਆਣਾ ਕਾਨਫਰੰਸ ਦਾ, ਮੈਂ ਦਿਖਾਓ ਚ ਕਿੱਥੇ। ਸੋ ਇਸੇ ਕਰਕੇ ਇਹ ਕਿਹੜਾ, ਇਹ ਨਵੀਂ ਪੀੜ੍ਹੀ ਤਾਂ ਜਾਣਦੇ ਵੀ ਨਹੀਂ।
ਹੂੰ
ਹੁਣ ਅਸੀਂ ਜਿਹੜੀਆਂ ਗੱਲਾਂ ਜਾਣਦੇ ਹਾਂ, ਉਦੋਂ ਲੜਾਈ ਹੋਈ ਆ, ਗੱਲਾਂ ਹੋਈਆਂ ਨੇ, ਸਾਨੂੰ ਤਾਂ ਤਾਂ ਪਤਾ ਸਾਰੀਆਂ ਗੱਲਾਂ ਦਾ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਹੂੰ ਜੀ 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 ਜੀ।
ਸੋ ਇਸ ਕਰਕੇ ਸੁਖਵੀਰ ਆ ਜਿਹੜਾ, ਉਹ ਵੀ ਬੌਂਦਲਿਆ ਹੋਇਆ, ਘਬਰਾਇਆ ਹੋਇਆ, ਉਹਨੂੰ ਵੀ ਪਤਾ ਵੀ ਐ ਕੰਮ ਨਹੀਂ ਚੱਲਣਾ।
ਤੇ ਤੁਹਾਨੂੰ ਕੀ ਲੱਗਦਾ ਵੀ ਮੰਨ ਲਓ ਹੁਣ ਜਿਹੜੇ ਆਲਟਰਨੇਟਿਵ ਧਿਰਾਂ ਨੇ, ਮੰਨ ਲਓ ਇਹ ਤਾਂ ਦੋ ਗਰੁੱਪ ਨੇ, ਤੁਸੀਂ ਕਿਹਾ ਕਿ ਇਹਨਾਂ ਨੇ ਸੱਤਾ ਮਾਣੀ, ਇਹ ਆਪਣਾ ਗਵਾ ਚੁੱਕੇ ਨੇ ਆਧਾਰ ਦੋਨੇ ਗਰੁੱਪ ਹੀ, ਹੈ ਨਾ? ਉਸ ਤੋਂ ਬਿਨਾਂ ਹੁਣ ਜਿਹੜੇ ਆਲਟਰਨੇਟਿਵ ਨੇ ਪੰਥਕ ਪੋਲਿਟਿਕਸ ਦੇ, ਚਾਹੇ ਉਹ ਜਸਬੀਰ ਰੋਡੇ ਉਹਨਾਂ ਦੀ ਧਿਰ ਹੈ, ਚਾਹੇ ਉਹ ਅੰਮ੍ਰਿਤਪਾਲ ਹੈ, ਚਾਹੇ ਸਰਬਜੀਤ ਖਾਲਸਾ ਹੈ, ਚਾਹੇ ਕੋਈ ਹੋਰ ਨੇ, ਮਨਧੀਰ ਸਿੰਘ ਦਾ ਗਰੁੱਪ ਹੈ, ਮਿਸਲ ਸਤਲੁਜ ਹੈ, ਇਹ ਜਿਹੜੇ ਸਾਰੇ ਗਰੁੱਪ ਨੇ, ਇਹਨਾਂ 'ਚ ਤੁਹਾਨੂੰ ਲੱਗਦਾ ਵੀ ਉਹ ਜਿਹੜੀ ਪੰਥਕ ਐਸਪੀਰੇਸ਼ਨਾਂ ਨੇ ਉਹਨਾਂ ਨੂੰ ਇਹ ਕੇਟਰ ਕਰ ਸਕਦੇ ਨੇ?
ਨਹੀਂ, ਮੈਨੂੰ ਹਾਲੇ ਕੋਈ ਇਹੋ ਜਿਹਾ ਵਰਤਾਂਤ ਨਹੀਂ ਲੱਗਦਾ ਜਿਹੜਾ ਪੰਥਕ ਵਰਤਾਂਤ ਹੋਵੇ, ਪੰਜਾਬ ਦਾ ਵਰਤਾਂਤ ਹੋਵੇ, ਸਰਬੱਤ ਦੇ ਭਲੇ ਵਾਲਾ ਵਰਤਾਂਤ ਹੋਵੇ, ਕੋਈ ਇਹੋ ਜਿਹਾ ਆਗੂ ਦਿਸ ਰਿਹਾ ਹੋਵੇ। ਇਹ ਤਾਂ ਅੰਮ੍ਰਿਤਪਾਲ ਦਾ ਵਰਤਾਰਾ ਹੋਰ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਸਰਬਜੀਤ ਦਾ ਵਰਤਾਰਾ ਹੋਰ ਆ, ਮਾਨ ਦਾ ਵਰਤਾਰਾ ਹੋਰ ਆ, ਰੋਡੇ ਦਾ ਵਰਤਾਰਾ ਹੋਰ ਆ, ਇਹ ਇਹਨਾਂ ਦਾ ਵਰਤਾਰਾ। ਇਹਦਾ ਫਿਰ ਇੱਕੇ ਹੱਲ ਆ ਨਾ ਜੀ। ਤੁਸੀਂ ਅਨੰਦਪੁਰ ਦੇ ਮਤੇ ਦੀ ਲੜਾਈ ਨੂੰ ਕੁਚਲਣ ਲਈ ਹਮਲਾ ਕੀਤਾ ਸੀ ਪੰਜਾਬ ਤੇ, ਇਹ ਨੁਕਤਾ ਛੱਡਦੇ ਨੇ ਸਾਰੇ।
ਹੂੰ
ਇੱਕ ਨੇ ਖਾਲਿਸਤਾਨ ਕਹਿ ਕੇ ਉਹ ਲੜਾਈ ਛੱਡਤੀ, ਦੂਜਿਆਂ ਨੇ ਸਰਕਾਰ ਬਣਾਉਣੀ ਆ, ਚਲਾਉਣੀ ਆ ਤੇ ਮਾਇਆਧਾਰੀ ਤਾਂ ਉਹ ਲੜਾਈ ਛੱਡਤੀ। ਹੁਣ ਪੰਥਕ ਏਕਤਾ ਦੀ ਲੋੜ ਆ। ਮੈਂ ਕਹਿੰਦਾ ਬਾਦਲ ਦਲ ਮੁੜ ਕੇ ਸਾਰਾ ਇਕੱਠਾ ਹੋ ਜੇ। ਹੁਣ ਜਦੋਂ ਜ਼ੀਰੋ ਹੋਇਆ ਉਦੋਂ ਵੀ ਇਕੱਠੇ ਸੀ ਸਾਰਾ, ਜੇ ਹੁਣ ਮੁੜ ਕੇ ਇਕੱਠੇ ਵੀ ਹੋ ਜਾਣ, ਚਲੋ ਜਿਵੇਂ ਇਹ ਕਹਿੰਦੇ ਨੇ ਨਾ, ਜਿਵੇਂ ਉਹ ਗਰੇਵਾਲ ਕਹਿੰਦਾ ਵੀ ਇਕੱਲੇ ਇਕੱਲੇ ਆਉਣਗੇ ਵੀ ਮੈਨੂੰ ਸੁਖਬੀਰ ਨਾਲ ਮਿਲਾ, ਇਹ ਇਹਨਾਂ ਨੂੰ ਭੁਲੇਖਾ ਅਸਲ 'ਚ।
ਹੂੰ ਹੂੰ
ਉਹ ਵੇਲੇ ਕਹਿੰਦੇ ਪਹਿਲਾਂ ਵੀ ਇਹ ਹੋਇਆ ਸੀ, ਪਹਿਲਾਂ ਹੋਇਆ ਸੀ ਜਦੋਂ ਬਾਦਲ ਕੋਲੇ ਪੰਜਾਬ 'ਚ ਵੀ ਸੱਤਾ ਸੀ, ਕੇਂਦਰ 'ਚ ਵੀ ਸੱਤਾ ਦੀ ਭਾਈਵਾਲੀ ਸੀ, ਉਦੋਂ ਤਾਕਤ ਸੀ ਐਡੀ ਵੱਡੀ, ਜਿਹਦੇ ਕਰਕੇ ਅਕਾਲ ਤਖਤ, ਸ਼੍ਰੋਮਣੀ ਕਮੇਟੀ ਜਾਂ ਆਪਦੇ ਵਿਰੋਧੀਆਂ ਨੂੰ ਰੋਲਿਆ। ਹੁਣ ਉਹ ਸਿਚੁਏਸ਼ਨ ਨਹੀਂ ਹੈਗੀ। ਹੁਣ ਮਾਇਆਧਾਰੀ ਉਹ ਇਕੱਲਾ ਨਾ, ਜੇ ਪੈਸੇ ਦੇ ਆਸਰੇ ਤੁਸੀਂ ਕਹੋਗੇ ਪਾਰਟੀ ਬਣ ਜੂ, ਚੋਣਾਂ ਜਿੱਤ ਜਾਣਗੀਆਂ। ਹੁਣ ਇਹਨਾਂ ਨੂੰ ਐਂ ਲੱਗਦਾ ਵੀ ਇਹ ਭਾਰ ਲਾਹੋ। ਮੈਂ ਤਾਂ 1.5 ਮਹੀਨਾ ਪਹਿਲਾਂ ਕਹਿਤਾ ਸੀ, ਮੈਂ ਕਿਹਾ ਵੀ ਜਿਹੜਾ ਇਹਨਾਂ ਨੇ ਰੌਂ ਬਣਾ ਲਿਆ ਬਾਦਲ ਕਿਆਂ ਨੇ, ਇਹਦਾ ਮਤਲਬ ਹੁਣ ਇਹ ਲੜਾਈ ਆਰ ਪਾਰ ਦੀ ਲੜਨਗੇ।
ਹਾਂ, ਤਾਂ ਉਹਨਾਂ ਦੀ ਕੀ ਸਮਝ ਬਣ ਰਹੀ ਹੈ ਵੀ ਆਰ ਪਾਰ ਦੀ ਲੜਾਈ 'ਚੋਂ ਕੀ ਹਾਸਲ ਹੋ ਜਾਊਗਾ?
ਸੋ ਇਸ ਕਰਕੇ ਮੈਂ ਦੇਖੋ ਇੰਨਾ ਮੇਰਾ ਉਹਨਾਂ ਨਾਲ ਰਾਬਤਾ ਨਹੀਂ, ਜਿਵੇਂ ਮੈਂ ਦੇਖ ਰਿਹਾ, ਵਾਚ ਰਿਹਾ, ਮੈਨੂੰ ਲੱਗਦਾ ਉਹ ਪੰਥਕ ਏਕਤਾ ਵੱਲ ਵਧਣਗੇ।
ਹਾਂਜੀ,
ਜਿਵੇਂ ਗੱਲਾਂ ਕਰ ਰਹੇ ਨੇ ਨਾ, ਜਿਵੇਂ ਮੋਹਨ ਸਿੰਘ ਤੁੜ ਦੀ ਵਰਸੀ ਬਣਾਈ ਆ ਵੀ ਉੱਥੇ ਫਲਾਣੇ ਫਲਾਣੇ ਆਏ। ਹੁਣ ਜੇ ਪੰਥਕ ਏਕਤਾ ਵੀ ਕਰਨੀ ਆ, ਸਵਾਲ ਉੱਥੇ ਫਿਰ ਖੜਾ, ਪ੍ਰੋਗਰਾਮ ਕਿਹੜੇ ਤੇ ਕਰਨੀ ਆ? ਆਨੰਦਪੁਰ ਦੇ ਮਤੇ ਤੇ ਕਰਨੀ ਆ, ਅੰਮ੍ਰਿਤਸਰ ਐਲਾਨਨਾਮੇ ਤੇ ਕਰਨੀ ਆ, ਜਾਂ ਕੋਈ ਨਵਾਂ ਦਸਤਾਵੇਜ਼ ਜਿਹੜਾ ਫੈਡਰਲ ਸਿਆਸਤ ਤੇ ਆਧਾਰਿਤ ਹੋਵੇ, ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੀ ਰਾਖੀ ਕਰਦਾ ਹੋਵੇ, ਜਿਹੜਾ ਤਾਕਤਾਂ ਦੇ ਕੇਂਦਰੀਕਰਨ ਦਾ ਵਿਰੋਧ ਕਰ ਰਿਹਾ ਹੋਵੇ, ਉਸ ਤਰ੍ਹਾਂ ਦਾ ਡੈਮੋਕ੍ਰੇਟਿਕ ਇਹੋ ਜਿਹਾ ਕੋਈ ਡਾਕੂਮੈਂਟ ਨਿਕਲੇ।
ਜੀ। ਤਾਂ ਤੁਹਾਨੂੰ ਲੱਗਦਾ ਵੀ ਜਿਸ ਲੈਵਲ 'ਤੇ 1966 ਤੋਂ ਵੀ ਲਾਈਏ ਜਾਂ ਉਸ ਤੋਂ ਪਹਿਲਾਂ ਤੋਂ ਲਾਈਏ ਵੀ ਜਿਹੜੀ ਇੱਕ ਅਕਾਲੀ ਪਾਰਟੀ ਸੀ ਉਹ ਇੱਕ ਰੀਜਨਲ ਪਾਰਟੀ ਵੀ ਸੀ, ਇੱਕ ਕਮਿਊਨਿਟੀ ਦੀ ਪਾਰਟੀ ਪਹਿਲਾਂ ਸੀ, ਹੈ ਨਾ? ਹੁਣ 100 ਸਾਲ ਹੋ ਗਿਆ ਉਸ ਗੱਲ ਨੂੰ, ਪਰ ਹੁਣ ਉਸ ਨੇਚਰ ਦੀ ਜਾਂ ਉਸ ਨੇਚਰ ਦੀ ਕੋਈ ਪਾਰਟੀ ਜਾਂ ਪੋਲੀਟਿਕਸ ਖੜ੍ਹੀ ਕਰਨੀ ਇੰਨੇ ਸਾਰੇ ਚੇਂਜ ਤੋਂ ਬਾਅਦ ਤੁਹਾਨੂੰ ਲੱਗਦਾ ਨਵੇਂ ਸਿਰੇ ਤੋਂ ਪੋਸੀਬਲ?
ਇਹ ਹੋ ਤਾਂ ਬਹੁਤ ਕੁਝ ਜਾਂਦਾ ਜੀ।
ਹੂੰ
ਤੁਹਾਡੇ ਸਾਹਮਣੇ ਰਾਹੁਲ ਦੀ ਉਦਾਹਰਨ, ਹਾਲਾਂਕਿ ਆਲ ਇੰਡੀਆ ਲੈਵਲ ਦੀ ਗੱਲ ਆ, ਜਿਹਨੇ ਉਹਨੇ ਕਹਿਤਾ ਸੀ G23 ਜਾਓ ਜਿਹਨੇ ਜਿੱਥੇ ਜਾਣਾ, ਉਹਨੇ ਤਾਂ ਚੋਣ ਦੌਰਾਨ ਕਹਿਤਾ ਸੀ ਜਿਹੜੇ RSS ਦੇ ਖਿਲਾਫ, ਉਹਦੀ ਵਿਚਾਰਧਾਰਾ ਦੇ ਖਿਲਾਫ ਨਹੀਂ ਲੜਨ ਨੂੰ ਤਿਆਰ, ਛੱਡ ਜਾਓ ਪਾਰਟੀ, ਮੈਨੂੰ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਇਹੀ ਜੀ ਵਿਚਾਰਧਾਰਾ, ਇਹੋ ਜਿਹਾ ਅਕਾਲੀ ਜਿਹੜੀ ਮਤਲਬ ਮੈਨੂੰ ਨਹੀਂ ਲੱਗ ਰਿਹਾ।
ਹਜੇ ਫਰਮ ਲੀਡਰ ਕੋਈ ਨਹੀਂ ਹੈ ਤਾਂ। ਹੂੰ
ਠੀਕ ਆ, ਗੱਲਾਂ ਬਾਤਾਂ 'ਚ ਬਹੁਤ ਲੋਕ ਸਿਆਣੇ ਹੁੰਦੇ ਨੇ ਗੱਲਾਂ ਬਾਤਾਂ ਮਾਰਨ ਦਾ। ਇੱਕ ਉਹਨਾਂ ਵਿਚਾਰਾਂ ਨੂੰ ਜਦੋਂ ਸਿਆਸਤ ਦੇ ਵਿੱਚ ਤੁਸੀਂ ਅਨੁਵਾਦ ਕਰਨਾ, ਜਥੇਬੰਦੀ ਤੋਂ ਬਗੈਰ ਵਿਚਾਰ ਉਹ ਠੋਸ ਤਾਕਤ ਨਹੀਂ ਇਖਤਿਆਰ ਕਰਦੇ।
ਜੀ।
ਜਥੇਬੰਦੀ ਉਹੀ ਬਣੂ ਫਿਰ ਜਿਹਦੇ ਵਿੱਚ ਭਾਵਨਾ ਉਹ ਹੋਊ ਵੀ ਪੰਥ ਦੇ ਭਲੇ ਲਈ ਆ, ਪੰਜਾਬ ਦੇ ਭਲੇ ਲਈ ਆ, ਮੁਲਕ ਦੇ ਭਲੇ ਲਈ ਆ।
ਹੂੰ
ਇਹ ਐ ਨਹੀਂ ਵੀ ਪੰਥ ਦਾ ਭਲਾ ਪੰਜਾਬ ਦੇ ਉਲਟ ਜਾਂਦਾ।
ਜੀ
ਪੰਥ ਆ ਜਿਹੜਾ ਪੰਜਾਬ ਖਾਤਰ ਨਹੀਂ ਲੜੂ, ਹੋਰ ਕਿਵੇਂ ਲੜੂ? ਲੜਦੀ ਆ ਰਿਹਾ, ਸਾਰਿਆਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲੂ?
ਜੀ।
ਜਦੋਂ ਕਹਿੰਦੇ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨਾਈ, ਜਾਂ ਸਰਬੱਤ ਦੇ ਭਲੇ ਚ ਆਪਦਾ ਭਲਾ ਦੇਖਣ ਦੀ ਗੱਲ ਆ।
ਹੂੰ
ਪੰਥ ਬਸੇ ਮੈਂ ਉਜੜਾ ਮਨ ਚੌਕ ਹਨੇਰਾ, ਇਹ ਭਾਵਨਾ ਦਿਸ ਨਹੀਂ ਰਹੀ ਨਾ ਕਿਤੇ।
ਪਰ ਤੁਹਾਨੂੰ ਪਰ ਜਿੱਥੇ ਰੋਸ ਹੈਗਾ ਅਕਾਲੀਆਂ ਦੇ ਖਿਲਾਫ, ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇਹ ਰੋਸ ਹੈ ਇਸ ਦੇ ਵਿੱਚ ਵੀ ਜਿਹੜੀ ਇੱਕ ਧਿਰ ਸੀ, ਸਾਡੀ ਨੁਮਾਇੰਦਾ ਧਿਰ ਸੀ, ਅਸੀਂ ਉਹਦੇ ਖਤਮ ਹੋਣ ਦਾ ਜਿਹੜਾ ਖਦਸ਼ਾ ਪਿਆ, ਜਿਵੇਂ BJP RSS ਨਿੱਤ ਨਵੀਆਂ ਚੀਜ਼ਾਂ ਕਰ ਰਹੇ ਨੇ, ਜਿਵੇਂ ਹੁਣ ਆਪਣਾ ਆਹ ਫੈਸਲਾ ਹੀ ਆਇਆ ਸਿੰਘ ਸਾਹਿਬਾਨ ਦਾ, ਉਹਦੇ 'ਤੇ ਵੀ ਟਿੱਪਣੀਆਂ ਆਈਆਂ ਨੇ, ਤਾਂ ਜਿਹੜੀ ਕਮਿਊਨਿਟੀ ਰਿਪਰੈਜ਼ੈਂਟੇਸ਼ਨ ਦੀ ਇੱਕ ਧਿਰ ਦੇ ਖਤਮ ਹੋ ਜਾਣ ਦਾ ਜਿਹੜਾ ਖਤਰਾ ਹੈ ਉਸ ਨੂੰ ਅਸੀਂ ਸਮਝ ਨਹੀਂ ਪਾ ਰਹੇ।
ਨਹੀਂ, ਖਤਰਾ ਤਾਂ ਮੈਨੂੰ ਲੱਗਦਾ ਸਮਝ ਜਾ ਰਿਹਾ। ਸਾਡਾ ਦੁਖਾਂਤ ਇਹ ਆ ਵੀ ਅਸੀਂ ਇਹ ਕਹਿੰਦੇ ਵੀ ਸਾਰਾ ਸੱਚ ਮੇਰੇ ਪੱਲੇ ਆ। ਜਿਹੜਾ ਸੱਚ ਨੂੰ ਇਕੱਠਾ ਕਰਨ ਦੀ ਲੋੜ ਆ, ਸਿਆਣਾ ਬੰਦਾ ਉਹੀ ਹੁੰਦਾ। ਮੈਂ ਤਾਂ ਟੌਹੜਾ ਸਾਹਿਬ ਦਾ ਤਜਰਬਾ ਦੇਖਿਆ, ਜਿਹਨੂੰ ਸਿਆਣਪ ਇਕੱਠੀ ਕਰਨ ਦਾ ਵੱਲ ਹੋਵੇ।
ਮਤਲਬ ਜਿਹੜਾ ਸੁਣੇ, ਕਿਸ ਸੁਣੀਏ ਕਿਸ ਕਹੀਏ।
ਜੀ।
ਇੱਥੇ ਸੁਣਨ ਵਾਲੇ ਤਾਂ ਦਰਵਾਜ਼ੇ ਬੰਦ ਨੇ ਸਾਰੇ, ਕਹਿਣ ਵਾਲੀਆਂ ਨੇ ਸਾਰੀਆਂ ਗੱਲਾਂ। ਉਹ ਇਸ ਆਪਸੀ ਸੰਵਾਦ ਦੇ ਵਿੱਚੋਂ ਫੇਰ ਜਿਹੜਾ ਕੋਈ ਸਾਂਝੀ ਰਾਏ ਨਿਕਲੂ, ਕਿਉਂਕਿ ਸੰਵਾਦ ਦੇ ਵਿੱਚ ਹੀ ਤੁਹਾਡੀਆਂ ਸੋਚਾਂ ਬਦਲਦੀਆਂ ਨੇ ਨਾ ਜੀ।
ਜੀ।
ਕੁਛ ਗੱਲਾਂ ਤੁਸੀਂ ਛੱਡਦੇ ਹੋ, ਕੁਛ ਅਪਣਾਉਂਦੇ ਹੋ, ਉਹਦੇ ਵਿੱਚੋਂ ਫਿਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਕੋਈ ਇਹੋ ਜਿਹਾ ਦਾ, ਜਿਵੇਂ ਅੰਮ੍ਰਿਤਸਰ ਐਲਾਨਨਾਮਾ, ਉਦੋਂ ਅਨੰਦਪੁਰ ਦੇ ਮਤੇ ਤੋਂ ਉੱਤੇ ਸੀ ਉਹ, ਪਰ ਖਾਲਿਸਤਾਨ ਤੋਂ ਪਿੱਛੇ ਸੀ।
ਹੂੰ ਜੀ।
ਹੁਣ ਕਹੀ ਜਾਂਦੇ ਨੇ ਕਈ, ਮੈਂ ਟੀਵੀ ਤੇ ਵੀ ਸੁਣਿਆ ਵੀ ਖਾਲਿਸਤਾਨ ਦੀ ਗੱਲ ਕਰਦਾ ਉਹ, ਨਹੀਂ ਕਰਦਾ ਖਾਲਿਸਤਾਨ ਦੀ ਗੱਲ, ਉਹ ਫੈਡਰਲਿਜ਼ਮ ਦੀ ਗੱਲ ਕਰਦਾ।
ਹੂੰ ਹੂੰ
ਚਾਰ ਮਹਿਕਮੇ ਕੇਂਦਰ ਕੋਲੇ ਹੋਣਗੇ, ਇੰਨੇ ਮਹਿਕਮੇ ਰਾਜਾਂ ਕੋਲੇ ਹੋਣਗੇ। ਤੇ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਉਹ ਕਨਫੈਡਰਲ ਸਿਸਟਮ ਦੀ ਗੱਲ ਕਰਦਾ, ਆਜ਼ਾਦ ਰਾਜਾਂ ਦਾ ਸਵੈ ਇੱਛਤ ਮਹਾਸੰਘ, ਜਿਹਦੇ ਵਿੱਚ ਆਪਾ ਨਿਰਣੇ ਦੀ ਵੀ ਗੱਲ ਹੋਵੇ।
ਹੂੰ
ਇਹ ਤਾਂ ਅੰਗਰੇਜ਼ ਵੀ ਉਸ ਮੌਕੇ ਜਿਹੋ ਜਿਹਾ ਉਹ ਲੈ ਕੈਬਨਿਟ ਮਿਸ਼ਨ ਪਲਾਨ ਲੈ ਕੇ ਆਏ ਸੀ, ਉਹਦੇ ਵਿੱਚ ਇੰਨੀਆਂ ਦੀਆਂ ਝਲਕਾਂ ਨਹੀਂ ਸੀ ਜਿਹੜੀਆਂ ਉਹ ਮਿਲਦੀਆਂ ਨੇ।
ਹੂੰ
ਸੋ ਇਸ ਕਰਕੇ ਐਂ ਨਹੀਂ ਵੀ ਸਾਰੇ ਇਕੱਠੇ ਹੋ ਜਾਓ, ਸਾਰੇ ਇਕੱਠੇ ਕਿਹਤੇ ਹੋਣਾ ਤੁਸੀਂ, ਮੰਤਵ ਕੀ ਆ, ਤੁਹਾਡੀ ਮਾਰਗ ਸੇਧ ਕੀ ਆ, ਫਿਰ ਜਥੇਬੰਦਕ ਸੇਧ ਕੀ ਆ। ਹੁਣ ਤਾਂ ਤੁਸੀਂ ਦੇਖ ਲਓ ਹਰ ਇੱਕ ਚੀਜ਼, ਵਰਕਿੰਗ ਕਮੇਟੀ ਵੀ ਜੇਬ ਦੇ ਵਿੱਚ ਪਈ ਹੋਈ ਆ, ਕੋਰ ਕਮੇਟੀ ਜੇਬ 'ਚ ਪਈ ਹੋਈ ਆ। ਤੇ ਇੱਥੇ ਇੱਕ ਦਿਨ ਸਾਰੇ ਇਕੱਠੇ ਹੋਏ ਨੇ, ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਘੰਟੇ ਬਾਅਦ ਜਿਵੇਂ ਹੁੰਦਾ ਵੀ ਇਹਨਾਂ ਨੂੰ ਕੱਢੋ ਹੁਣ ਆਪਾਂ, ਕਿਉਂਕਿ ਉਧਰੋਂ ਕਲੇਰ ਦਾ ਆ ਗਿਆ ਲਾਲਾ ਲਾਲਾ, ਤੇ ਫਿਰ ਕਹਿੰਦੇ ਟੈਲੀਫੋਨ ਤੇ ਸਲਾਹ ਕਰ ਲਈ ਜੀ ਭੁੰਦੜ ਸਾਹਿਬ ਨੇ ਉਹਨਾਂ ਨਾਲ ਦੋਹਾਂ ਨਾਲ, ਤੇ ਉਹਨਾਂ ਨੂੰ ਕੱਢਣ ਦਾ ਐਲਾਨ ਕਰਤਾ।
ਹੂੰ ਹੂੰ
ਉਹਨਾਂ ਨੇ ਕਹਿਤਾ ਅਸੀਂ ਕੱਢ ਦਾਂਗੇ। ਹੁਣ ਇਹੋ ਜਿਹੇ ਮੌਕੇ ਸੰਵਿਧਾਨਕ ਤਰੀਕਿਆਂ ਨਾਲ ਜਾਂ ਸੰਵਿਧਾਨ ਦੇ ਡੰਡੇ ਨਾਲ ਮਸਲੇ ਹੱਲ ਨਹੀਂ ਹੁੰਦੇ।
ਨਹੀਂ। ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨਾਲ ਅਸੀਂ ਪੰਥਕ ਸਿਆਸਤ ਦਾ ਜਿਹੜਾ ਸੰਕਟ ਹੈ, ਅਕਾਲੀ ਸਿਆਸਤ ਦਾ ਜਿਹੜਾ ਸੰਕਟ ਹੈ, ਉਸ ਦੇ ਬਾਬਤ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਚੰਡੀਗੜ੍ਹ।